Akal Group, ਸੋ ਅਕਾਲ ਦੇ ਨਾਂ ਦੇ ਉੱਤੇ ਜਿਹੜਾ ਇਹ ਬਿਜ਼ਨਸ ਹੈ ਜੀ।
ਤੇ ਫਿਰ 2005 ਦੇ ਵਿੱਚ ਅਕਤੂਬਰ ਦੇ ਵਿੱਚ ਫਿਰ ਮੈਂ ਕੁਵੈਤ ਤੋਂ ਮੈਂ canada ਵਿਨੀਪੈਗ ਦੇ ਵਿੱਚ ਵਰਕ ਪਰਮਿਟ ਤੇ ਆਇਆ ਸੀਗਾ ਜੀ।
ਉਦੋਂ ਇੱਕ ਦੋ ਕੰਪਨੀਆਂ ਸੀ ਸਾਡੇ ਬੰਦਿਆਂ ਦੀਆਂ ਤੇ ਉਸ ਚੀਜ਼ ਦੀ ਬੜੀ ਡਿਫੀਕਲਟੀ ਸੀਗੀ, ਜੌਬ ਓਪਰਚੁਨਿਟੀਜ਼ ਘੱਟ ਸੀਗੀਆਂ ਉਸ ਟਾਈਮ 'ਤੇ।
ਉਸ ਵਕਤ ਵੀ ਗੁਰੂ ਘਰ ਪਾਈਪਲਾਈਨ ਹੁੰਦਾ ਸੀਗਾ ਜੀ, ਸਭ ਤੋਂ ਜ਼ਿਆਦਾ ਸਾਨੂੰ ਪਾਈਪਲਾਈਨ ਸਿੱਖ ਸੁਸਾਇਟੀ ਆਫ ਜਿਹੜਾ ਗੁਰੂ ਘਰ ਹੈ ਜੀ, ਸਾਨੂੰ ਉਹਨਾਂ ਨੇ ਸਾਂਭਿਆ।
ਮੈਨੀਟੋਬਾ ਜੀ। ਹੂੰ ਹੂੰ
2018 ਦੇ ਵਿੱਚ ਅਸੀਂ ਅਕਾਲ ਫਰੇਟ ਸਿਸਟਮ, ਪਹਿਲਾਂ ਇਹ ਹੁੰਦੀ ਸੀ ਪਨੇਸਰ ਟਰੱਕ ਸੈਂਟਰ, ਫਿਰ ਇਹ ਬਣਾਈ ਜੀ ਅਸੀਂ ਅਕਾਲ ਦੇ ਨਾਂ ਤੇ, ਫਿਰ ਬਣਾਈ Akal freight system Inc.
ਠੀਕ ਹੈ। Freight system ਦੀ ਆ, ਉਸ ਤੋਂ ਵੀ ਪਹਿਲਾਂ ਜਦੋਂ ਸ਼ੁਰੂਆਤੀ ਦੌਰ ਦੇ ਵਿੱਚ Akal truck and trailer repair shop ਹੋਂਦ ਦੇ ਵਿੱਚ ਆਉਂਦੀ ਹੈ, ਉਦੋਂ ਕਿਸ ਤਰੀਕੇ ਦੇ ਆਬਸਟੈਕਲਸ ਆਏ?
ਕੰਮ ਵੀ ਜੇ ਉਹਨਾਂ ਦਾ ਕੋਈ ਪਰਸਨਲ ਹੁੰਦਾ, ਉਹਨੂੰ ਕੈਂਸਲ ਕਰ ਦਿੰਦੇ, ਇਹਨੂੰ ਪ੍ਰਾਇਓਰਟੀ ਦਿੰਦੇ ਆ ਇਹਨੂੰ ਕੰਮ ਨੂੰ, ਕਿਉਂਕਿ ਇਹਨੂੰ ਇੱਕ ਫਸਟ ਪ੍ਰਾਇਓਰਟੀ 'ਤੇ ਰੱਖਦੇ ਆ ਆਪਦੀ ਕੰਪਨੀ ਨੂੰ।
ਹਾਂਜੀ।
ਸੋ ਇਸ ਗੱਲ ਦਾ ਮੈਨੂੰ ਬਹੁਤ ਪ੍ਰਾਊਡ ਆ।
ਇਹਨੇ ਕਦੀ ਇਹ ਨਹੀਂ ਦੇਖਿਆ ਵੀ ਮੈਂ ਸ਼ਾਪ ਦਾ ਓਨਰ ਹੈ। ਇਹ ਰਾਈਟ ਵੇ ਇਹਨੇ ਆਪਣੀ ਡਰੈਸ ਪਾਉਂਦਾ ਮਕੈਨਿਕ ਵਾਲੀ, ਤਾਂ ਟਰੱਕਾਂ ਦੇ ਥੱਲੇ ਵੜ ਜਾਂਦਾ।
ਹਾਂਜੀ,
ਬੜੀ ਚੜ੍ਹਦੀ ਕਲਾ ਦੇ ਵਿੱਚ ਆ, ਸ਼ਾਪ ਸਾਡੀ ਆਪਦੀ ਆ, ਟਰਾਂਸਪੋਰਟ ਸਾਡੀ ਆਪਦੀ ਆ, ਵਧੀਆ ਟੀਮ ਸਾਡੀ ਆਪਦੀ ਆ।
ਠੀਕ ਹੈ ਜੀ। ਹਾਂਜੀ। ਬੇਹਿੰਮਤੇ ਨੇ ਜੋ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਜਦੋਂ ਮਿਹਨਤ ਦੀ ਗੱਲ ਹੁੰਦੀ ਹੈ, ਮਿਹਨਤੀ ਲੋਕਾਂ ਦੀ ਗੱਲ ਹੁੰਦੀ ਹੈ, ਤਾਂ ਅਕਸਰ ਇਹ ਲਾਈਨਾਂ ਜਿਹੜੀਆਂ ਕਿਸੇ ਸ਼ਾਇਰ ਦੇ ਵੱਲੋਂ ਆਖੀਆਂ ਗਈਆਂ ਨੇ, ਇਹ ਢੁੱਕ ਜਾਂਦੀਆਂ ਨੇ ਜੀ। ਸੋ ਇਸ ਵੇਲੇ canada ਦੇ ਸੂਬੇ ਮੈਨੀਟੋਬਾ ਦੇ ਸ਼ਹਿਰ ਵਿਨੀਪੈਗ ਦੇ ਵਿੱਚ ਮੈਂ ਮੌਜੂਦ ਹਾਂ। ਸਫਰਨਾਮਾ ਪ੍ਰੋਗਰਾਮ ਅਸੀਂ ਅਕਸਰ ਕਰਦੇ ਰਹਿੰਦੇ ਹਾਂ ਤੁਹਾਡੇ ਰੂਬਰੂ। ਇਸ ਪ੍ਰੋਗਰਾਮ ਦੇ ਰਾਹੀਂ ਅਸੀਂ ਉਹਨਾਂ ਸ਼ਖਸੀਅਤਾਂ ਨੂੰ ਕਰਦੇ ਹਾਂ ਜਿਨ੍ਹਾਂ ਨੇ ਇੱਥੇ ਆ ਕੇ ਮੱਲਾਂ ਮਾਰੀਆਂ, ਖਾਸ ਕਰ ਸਾਡੇ ਭਾਈਚਾਰੇ ਦਾ ਨਾਂ ਉੱਚਾ ਕੀਤਾ, ਦਸਤਾਰ ਦਾ ਨਾਂ ਉੱਚਾ ਕੀਤਾ। ਸੋ ਅੱਜ ਮੇਰੀ ਕੋਸ਼ਿਸ਼ ਇਹ ਸੀ ਕਿ ਅੱਜ ਮੌਸਮ ਵੀ ਬੜਾ ਚੰਗਾ ਹੈ, ਕਿਉਂਕਿ ਪਲੱਸ ਦੇ ਵਿੱਚ ਟੈਂਪਰੇਚਰ ਹੈ ਜੀ ਅੱਜ ਸ਼ਹਿਰ ਵਿਨੀਪੈਗ ਦੇ ਵਿੱਚ, ਤੇ ਮੈਨੂੰ ਲੱਗਿਆ ਕਿ ਅੱਜ ਪੋਡਕਾਸਟ ਹੈ ਜਿਹੜਾ ਸਾਡਾ ਸਫਰਨਾਮਾ ਪ੍ਰੋਗਰਾਮ ਵਾਲਾ, ਉਹਨੂੰ ਕਿਉਂ ਨਾ ਬਾਹਰ ਜਾ ਕੇ ਕੀਤਾ ਜਾਵੇ, ਇੱਕ ਸਟੋਰੀ ਦੇ ਰੂਪ ਦੇ ਵਿੱਚ ਕੀਤਾ ਜਾਵੇ ਤੇ ਤੁਹਾਡੇ ਤੱਕ ਇੱਕ ਹੋਰ ਕਾਮਯਾਬ ਸਟੋਰੀ ਹੈ ਜਿਹੜੀ ਪਹੁੰਚਦੀ ਕੀਤੀ ਜਾਵੇ। ਸੋ ਇਸ ਵੇਲੇ ਮੈਂ ਅਕਾਲ ਗਰੁੱਪ ਦਾ ਜਿਹੜਾ ਯਾਰਡ ਹੈ ਉੱਥੇ ਮੌਜੂਦ ਆ। ਮੇਰੇ ਮਗਰ ਸਾਈਨ ਹੈ ਜੀ ਅਕਾਲ ਟਰੱਕ ਐਂਡ ਟ੍ਰੇਲਰ ਦਾ। ਸੋ ਇਹ ਸ਼ਾਪ ਹੈ ਜੀ, ਰਿਪੇਅਰ ਸ਼ਾਪ ਹੈ ਅਕਾਲ ਟਰੱਕ ਐਂਡ ਟ੍ਰੇਲਰ। ਬਾਈ ਬਲਤੇਜ ਹੋਣੀ ਤੇ ਬਾਈ ਸੁਖ ਸਹੋਤਾ ਹੋਣੀ, ਬਾਈ ਸੁਖਵਿੰਦਰ ਸਹੋਤਾ ਨੇ ਜਿਹੜੇ ਸਾਡੇ, ਉਹਨਾਂ ਦਾ ਯਾਰਡ ਹੈ, ਉੱਥੇ ਮੈਂ ਮੌਜੂਦ ਹਾਂ। ਸੋ ਬਾਈ ਹੁਣਾਂ ਦੀ ਸਟੋਰੀ ਆਪਾਂ ਅੱਜ ਤੁਹਾਡੇ ਤੱਕ ਪਹੁੰਚਦੀ ਕਰਨੀ ਆ, Akal Group the, Akal truck and trailer the, Akal freight system the story ਤੇ ਹੋਰ ਜਿਹੜੀਆਂ ਕੰਪਨੀਆਂ Akal Group ਦੇ ਅਧੀਨ ਆਉਂਦੀਆਂ ਨੇ ਉਹਦੀ ਸਟੋਰੀ ਤੁਹਾਡੇ ਤੱਕ ਆਪਾਂ ਪਹੁੰਚਦੀ ਕਰਾਂਗੇ। ਸੋ ਦੇਰ ਨਹੀਂ ਕਰਨੀ ਆਪਾਂ। ਬਾਈ ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਖਾਲਸਾ waheguru ਜੀ ਕੀ ਫਤਿਹ। ਸੁਖ ਬਾਈ ਜੀ, waheguru ਜੀ ਕਾ ਖਾਲਸਾ waheguru ਜੀ ਕੀ ਫਤਿਹ।
ਖਾਲਸਾ waheguru ਫਤਿਹ ਜੀ, Thank you very much, ਬਹੁਤ ਵਧੀਆ
ਚੜ੍ਹਦੀ ਕਲਾ ਜੀ। ਜੀ। ਸੋ ਸੋ ਬਹੁਤ ਸਾਨੂੰ ਮਾਣ ਹੁੰਦਾ ਵੀ ਸਾਡੇ ਪੰਜਾਬੀ ਭਾਈਚਾਰੇ ਵਿੱਚ ਜਿਹੜਾ ਤਰੱਕੀ ਵਾਲੀ ਪੌੜੀ ਅਸੀਂ ਚੜ੍ਹ ਰਹੇ ਹਾਂ ਹਰ ਰੋਜ਼। ਸੋ ਬਾਈ, ਪਤਾ ਮੈਂ ਜਿੰਨੀ ਕੁ ਮੈਂ ਖੋਜਬੀਨ ਕੀਤੀ ਹੈ, ਸੋ ਮੈਨੂੰ ਪਤਾ ਇਹੀ ਲੱਗਿਆ ਵੀ Akal truck and trailer repair shop ਹੈ ਜਿਹੜੀ, ਉਹਦੀ ਸ਼ੁਰੂਆਤ ਬਾਈ ਬਲਤੇਜ ਹੁਣਾਂ ਨੇ ਕੀਤੀ ਸੀ ਆ ਕੇ, ਕਹਿੰਦੇ ਅੱਜ ਤੋਂ ਕਾਫੀ ਸਾਲ ਪਹਿਲਾਂ। ਉਸ ਤੋਂ ਬਾਅਦ ਕਹਿੰਦੇ ਵੀ ਪੈਰ ਅਗਾਂਹ ਵੱਧਦੇ ਗਏ ਤੇ ਕਾਫਲਾ ਅੱਗੇ ਵੱਧਦਾ ਗਿਆ।
ਹਾਂਜੀ ਬਿਲਕੁਲ, ਚਲੋ ਹੈ, ਮੈਂ ਇਹ ਤਾਂ ਇਹ ਨਹੀਂ ਕਹਿੰਦਾ ਵੀ ਮੈਂ ਹੀ ਕੀਤੀ ਆ, ਕਰਨ ਵਾਲਾ ਤਾਂ ਦਾਤਾ ਹੀ ਆ, ਜੋ ਕਰਾਉਂਦਾ ਕਰੇ ਕਰਾਵੇ ਆਪੇ ਆਪ, ਮਾਨਸ ਦੇ ਕੁਛ ਨਾਹੀ ਹਾਥ।
ਜੀ ਜੀ
ਅਸੀਂ ਤਾਂ ਸਿਰਫ ਇੱਕ ਉਦਮ ਕੀਤਾ, ਉਪਰਾਲਾ ਹੀ ਕੀਤਾ, ਬਾਕੀ ਤਾਂ ਬਰਕਤਾਂ ਦਾ ਮਾਲਕ ਨੇ ਪਾਈਆਂ ਜੋ ਵੀ ਹੈਗੀਆਂ।
ਜੀ
ਤੇ ਸੋ ਹਮੇਸ਼ਾ ਹੀ ਜੋ ਕੋਈ ਮਾਲਕ ਕਦਮ ਪੁੱਟਣ ਲਈ ਉਤਸ਼ਾਹਿਤ ਕਰਦਾ ਤੇ ਉਹ ਆਪੇ ਹੀ ਉਹ 'ਚ ਬਰਕਤਾਂ ਵੀ ਪਾਉਂਦਾ। ਸੋ ਹਾਂਜੀ, ਇਹ ਬਿਲਕੁਲ ਅਸੀਂ ਕੰਮ ਸਟਾਰਟ ਕੀਤਾ ਸੀਗਾ। ਇਹ ਕੰਪਨੀ ਜਿਹੜੀ ਦੀ ਹੋਂਦ ਆ, ਇਹ 2016 ਦੇ ਵਿੱਚ ਸ਼ੁਰੂ ਕੀਤੀ ਸੀ ਅਸੀਂ, ਤੇ ਉਦੋਂ ਤੋਂ ਸ਼ੁਰੂ ਕਰ ਰਹੇ ਹਾਂ ਕੰਮ।
ਜੀ ਜੀ। ਸੋ ਭਾਜੀ, canada ਵਿੱਚ ਕਦੋਂ ਆਏ ਹੋ? ਕਦੋਂ canada ਵਿੱਚ ਆਉਣ ਦਾ ਤੁਹਾਡਾ ਸਬੱਬ ਬਣਦਾ?
ਮੈਂ canada ਦੇ ਵਿੱਚ 2008 ਦੇ ਲਾਸਟ ਜੇ 'ਚ ਆਇਆ ਸੀਗਾ ਜੀ।
ਠੀਕ ਹੈ ਜੀ।
ਹਾਂਜੀ, ਤੇ ਐਜ਼ ਏ ਮੈਂ ਮਕੈਨਿਕ ਹੀ ਆਇਆ ਸੀ ਇੱਥੇ, ਤੇ ਜਿਉਂ canada ਦੇ ਵਿੱਚ ਆਏ ਆ ਤੇ ਐਜ਼ ਏ ਮਕੈਨੀਕਲੀ ਵਰਕ ਕਰਦੇ ਆ ਆਪਾਂ, ਮਕੈਨਿਕ ਹੀ ਕੰਮ ਹੈ।
ਹੂੰ, ਠੀਕ ਹੈ ਜੀ। ਉਹ ਜਿੱਦਾਂ ਕੋਈ ਡਿਗਰੀ ਹੁੰਦੀ ਹੈ ਕਹਿੰਦੇ ਰੈੱਡ ਸੀਲ ਵਾਲੀ, ਉਹ ਵੀ ਸਾਰਾ ਤੁਸੀਂ ਉਸ ਤਰੀਕੇ ਨਾਲ ਵੀ?
ਹਾਂਜੀ, ਇੱਥੇ ਆਣ ਕੇ ਮੈਂ 4 ਸਾਲ ਰੈੱਡ ਰਿਵਰ ਕਾਲਜ ਪੜ੍ਹਿਆ ਆਣ ਕੇ, ਤੇ ਨਾਲ ਦੀ ਨਾਲ ਕੰਮ ਵੀ ਕੀਤਾ, ਤੇ ਫਿਰ ਇੱਥੇ ਰੈੱਡ ਸੀਲ ਜਰਨੀ ਮੈਨ ਦੀ ਸਰਟੀਫਿਕੇਸ਼ਨ ਲਈ ਸੀਗੀ, ਤੇ ਫਿਰ ਮੀਨਵਾਈਲ ਕੰਮ ਵੀ ਕਰਦੇ ਰਹੇ, ਫਿਰ ਆਪਣਾ ਕੰਮ ਵੀ ਸ਼ੁਰੂ ਕਰ ਲਿਆ।
ਹੂੰ ਹੂੰ ਠੀਕ ਹੈ ਜੀ। ਠੀਕ ਹੈ ਜੀ।
ਤੇ ਹਾਂਜੀ, ਤੇ
ਠੀਕ ਹੈ ਜੀ। ਸਹੋਤਾ ਸਾਹਿਬ, ਤੁਹਾਡੀ ਜਰਨੀ, ਤੁਹਾਡੀ ਸ਼ੁਰੂਆਤ ਕਦੋਂ ਹੋਈ, ਕਦੋਂ ਸੋਚਿਆ ਵੀ ਹੁਣ ਚਲੋ canada ਚੱਲਦੇ ਹਾਂ?
<laughs> ਮੈਂ ਜੀ 2005 ਅਕਤੂਬਰ ਦੇ ਵਿੱਚ ਮੈਂ ਵੈਸੇ ਮੇਰਾ ਸਫ਼ਰ ਮੇਰਾ india ਤੋਂ ਕੁਵੈਤ ਦਾ ਸੀ ਜੀ।
ਠੀਕ ਹੈ ਜੀ।
ਮੈਂ ਕੁਵੈਤ ਕੰਟਰੀ ਦੇ ਵਿੱਚ 5 ਸਾਲ ਰਿਹਾ, ਉੱਥੇ ਵੀ ਡਰਾਈਵਿੰਗ ਹੀ ਕੀਤੀ ਸੀਗੀ 5 ਸਾਲ।
ਜੀ।
ਤੇ ਫਿਰ 2005 ਦੇ ਵਿੱਚ ਅਕਤੂਬਰ ਦੇ ਵਿੱਚ ਫਿਰ ਮੈਂ ਕੁਵੈਤ ਤੋਂ ਮੈਂ canada ਵਿਨੀਪੈਗ ਦੇ ਵਿੱਚ ਵਰਕ ਪਰਮਿਟ ਤੇ ਆਇਆ ਸੀਗਾ ਜੀ ਮੈਂ ਉਦੋਂ।
ਹੂੰ ਹੂੰ ਠੀਕ ਹੈ ਜੀ।
ਹਾਂਜੀ,
ਸੋ ਕਾਫੀ ਲੰਬਾ ਸਮਾਂ ਹੋ ਗਿਆ ਹਨਾ। ਸੋ ਤੁਸੀਂ ਤਾਂ ਲਗਭਗ ਤਿੰਨ ਕੰਟਰੀਆਂ ਹੋ ਗਈਆਂ, ਤਿੰਨ ਕੰਟਰੀਆਂ ਦਾ ਆਨੰਦ ਮਾਣ ਲਿਆ।
20 ਸਾਲ ਹੋ ਚੱਲੇ ਆ ਜੀ ਆਲਮੋਸਟ। <laughs> ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ
ਸੋ ਬਾਈ, ਅਕਾਲ ਟਰੱਕ ਐਂਡ ਟ੍ਰੇਲਰ ਜਿਹੜਾ ਹਨਾ ਰਿਪੇਅਰ ਸ਼ਾਪ ਦੀ ਆਪਾਂ ਜੇ ਗੱਲ ਕਰਦੇ ਹਾਂ, ਉਸ ਤੋਂ ਬਾਅਦ ਫਿਰ Akal Group ਹੋਂਦ ਵਿੱਚ ਆਉਂਦਾ। ਤਕਰੀਬਨ 4 ਕੁ ਕੰਪਨੀਆਂ ਨੇ ਜਿਹੜੀਆਂ ਇਹਦੇ ਅੰਡਰ ਨੇ।
ਹਾਂਜੀ, ਐਕਚੁਅਲੀ ਬਿਲਕੁਲ ਸਹੀ ਗੱਲ ਆ। ਪਹਿਲਾਂ ਇਹ ਅਕਾਲ ਟਰੱਕ ਐਂਡ ਟ੍ਰੇਲਰ ਨਾਲ ਹੀ ਸ਼ੁਰੂ ਹੋਈ ਸੀ ਕੰਪਨੀ ਇਹ, ਫਿਰ ਚਲੋ ਮਾਲਕ ਦਾ ਦਿੱਤਾ ਹੋਇਆ ਨਾਮ ਅਕਾਲ, ਫਿਰ ਅਸੀਂ ਉਹਨੂੰ ਅੱਗੇ ਦੀ ਅੱਗੇ ਪ੍ਰੋਸੀਡ ਕੀਤਾ ਵੀ ਅਕਾਲ ਨੂੰ ਹੀ ਮੇਨ ਰੱਖਿਆ ਹੈ ਨਾ।
ਹੂੰ ਹੂੰ ਬਿਲਕੁਲ। ਹਾਂਜੀ ਹਾਂਜੀ
ਤੇ ਫਿਰ ਹੁਣ ਜਿਹੜਾ ਅਕਾਲ ਆ, ਜਿਹੜੀ ਗਰੁੱਪ ਆਫ ਕੰਪਨੀ ਹੈਗੀ ਆ ਅਕਾਲ ਗਰੁੱਪ, ਤੇ ਸੋ ਇਹਦੇ ਨਾਲ ਅਸੀਂ ਹੋਰ ਜਿਵੇਂ ਲਾਈਕ ਸਾਡੀਆਂ ਡਿਵੀਜ਼ਨਸ ਹੈਗੀਆਂ ਕੰਮ ਕਰਨ ਦੀਆਂ ਇਸ ਟਾਈਮ ਤੇ, ਤੇ ਅਸੀਂ ਉਸ ਹਿਸਾਬ ਨਾਲ ਡਿਵੀਜ਼ਨ ਵਾਈਜ਼ ਹੀ ਕੰਮ ਕਰਦੇ ਹਾਂ।
ਹਾਂਜੀ ਹਾਂਜੀ ਭਾਜੀ। ਹੂੰ ਹੂੰ
ਜਿਵੇਂ ਅਕਾਲ ਟਰੱਕ ਐਂਡ ਟ੍ਰੇਲਰ ਆ, ਅਕਾਲ ਫਰੇਟ ਸਿਸਟਮ ਆ, ਫਿਰ ਅਕਾਲ ਐਕਸਪ੍ਰੈਸ ਆ, ਤੇ ਇਸ ਤਰ੍ਹਾਂ
ਹਾਂਜੀ ਜੀ ਜੀ।
ਗ੍ਰੇਟ canada.
ਗ੍ਰੇਟ canada ਵੀ ਹੈਗੀ ਆ।
ਹੂੰ ਹੂੰ
ਹਾਂਜੀ, ਜਿਹੜੀਆਂ ਟਰਾਂਸਪੋਰਟ ਦੇ ਵਿੱਚ ਜਿਹੜੀਆਂ ਜ਼ਿੰਮੇਵਾਰੀਆਂ ਦਾ ਤੁਹਾਨੂੰ ਪਤਾ ਹੀ ਆ ਜੀ, ਬਹੁਤ ਜ਼ਿਆਦਾ ਨੇ। ਸਭ ਤੋਂ ਪਹਿਲਾਂ ਤੇ ਬਲਤੇਜ ਤਾਂ ਮੈਂ ਸਾਡਾ ਸਭ ਤੋਂ ਵਧੀਆ ਕੰਬੀਨੇਸ਼ਨ ਤਾਂ ਇਹ ਆ ਬਈ ਸਾਡੀ ਰਿਪੇਅਰ ਸ਼ਾਪ ਆਪਦੀ ਆ।
ਬਿਲਕੁਲ ਬਿਲਕੁਲ। ਹਾਂਜੀ। ਹੂੰ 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 ਬਿਲਕੁਲ ਜੀ, ਬਿਲਕੁਲ ਜੀ।
ਫਿਰ ਮੁੜ ਕੇ ਪਰਮਾਤਮਾ ਦੀ ਕਿਰਪਾ ਦੇ ਨਾਲ ਚਲੋ ਇੰਨਾ ਕੁ ਤਜਰਬਾ ਵੀ ਹੁਣ ਹੋ ਗਿਆ, ਕਿਉਂਕਿ 20 ਸਾਲ ਆਪ ਵੀ ਟਰੱਕ ਚਲਾਇਆ।
ਹਾਂਜੀ ਜੀ।
ਸੋ ਲੋਡਸ ਬਾਰੇ, ਡਰਾਈਵਿੰਗ ਬਾਰੇ ਤੇ ਡਰਾਈਵਰਸ ਦੇ ਨਾਲ ਡੀਲਿੰਗ ਬਾਰੇ ਹਰ ਇੱਕ ਚੀਜ਼ ਦਾ ਜਾਣੀ ਗੁਰੂ ਮਹਾਰਾਜ ਨੇ ਹੁਣ ਇੰਨੀ ਕੁ ਸਿੱਖਿਆ ਤਾਂ ਦੇ ਹੀ ਦਿੱਤੀ ਆ, ਕਿਉਂਕਿ ਇੰਨਾ ਕੁ ਐਕਸਪੀਰੀਅੰਸ, ਇੰਨਾ ਕੁ ਤਜਰਬਾ ਹੋ ਗਿਆ।
ਹੂੰ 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 ਬਿਲਕੁਲ। ਹੂੰ ਹੂੰ
ਸੋ ਜਿੰਨੇ ਜਿਹੜੀਆਂ ਆਪਣੀਆਂ ਡਿਊਟੀਆਂ ਨੇ ਜੀ, ਜਿੰਨੇ ਫਰੇਟ ਦਾ ਸਿਸਟਮ ਸਾਰਾ ਉੱਤੇ ਮੈਂ ਦੇਖਦਾ, ਅਪਸਟੇਅਰ ਮੇਰਾ ਆਫਿਸ ਹੈ ਜਿੱਥੇ ਅਸੀਂ ਬਹਿੰਦੇ ਹਾਂ ਤੇ ਆਪਰੇਸ਼ਨਸ ਵੀ ਦੇਖਦੇ ਆ ਜੀ, ਤੇ ਬਾਕੀ ਜੇ ਡਰਾਈਵਰਸ ਨਾਲ ਡੀਲਿੰਗਸ, ਐਵਰੀਥਿੰਗ, ਜਿੰਨਾ ਵੀ ਜਾਣੀ ਕਿ ਕੰਮ ਸਾਰਾ ਫਰੇਟ ਦਾ ਮੈਂ ਦੇਖਦਾ ਜੀ ਉੱਤੇ।
ਹਾਂਜੀ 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 ਜੀ ਭਾਜੀ। ਹਾਂਜੀ ਜੀ। ਸੋ ਬਲਤੇਜ ਭਾਜੀ, ਜਦੋਂ ਆਏ ਸੀਗੇ ਉਸ ਵੇਲੇ ਸਟੂਡੈਂਟ ਤੁਸੀਂ ਦੱਸਿਆ ਪੜ੍ਹਾਈ ਕੀਤੀ ਆ ਕੇ, ਹਨਾ?
ਨਹੀਂ ਨਹੀਂ, ਸੌਰੀ, ਮੈਂ ਡਿਸਕਨੈਕਟ, ਮੈਂ ਸਟੂਡੈਂਟ ਨਹੀਂ ਸੀ ਆਇਆ, ਮੈਂ ਇੱਕ ਨੋਮੀਨੀ ਪ੍ਰੋਗਰਾਮ 'ਚ ਆਇਆ ਸੀ।
ਸੋ ਹਾਂਜੀ ਜੀ, ਨੋਮੀਨੀ ਪ੍ਰੋਗਰਾਮ ਤੇ ਆਏ ਸੀ।
ਹਾਂਜੀ, PR ਹੀ ਆਏ ਸੀ ਇੱਥੇ।
ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਤੁਸੀਂ ਆ ਕੇ ਜਿਹੜੀ ਰੈੱਡ ਸੀਲ ਵਾਲੀ ਪੜ੍ਹਾਈ ਸ਼ੁਰੂਆਤ ਇੱਥੇ ਕੀਤੀ ਨਾ, ਰੈੱਡ ਰਿਵਰ ਕਾਲਜ।
ਹਾਂਜੀ ਹਾਂਜੀ, ਮੈਂ ਸਭ ਤੋਂ ਪਹਿਲਾਂ ਆਣ ਕੇ ਇੱਥੇ ਇੱਕ ਸ਼ਾਪ 'ਚ ਕੰਮ ਕੀਤਾ ਸੀਗਾ ਆਪਣੇ ਪੈਰਾਮੀਟਰ 'ਤੇ।
ਹੂੰ ਹੂੰ
ਚਲੋ ਹੁਣ ਤਾਂ ਉਹ ਬੰਦ ਹੋ ਗਈ ਸ਼ਾਪ।
ਹੂੰ
ਫਿਰ ਉਸ ਤੋਂ ਬਾਅਦ ਮੈਂ ਪੀਟਰ ਬੈਲਟ ਦੇ ਵਿੱਚ ਮੈਨੂੰ ਜੋਬ ਸ਼ੁਰੂ ਕੀਤੀ ਮੈਂ ਆਪਣੀ, ਅਤੇ ਫਿਰ ਆਲਮੋਸਟ ਮੈਂ ਕੰਟੀਨਿਊ ਜੋਬ ਪੀਟਰ ਬੈਲਟ ਹੀ ਕੀਤੀ ਅਤੇ ਮੀਨ ਵਾਈਲ ਹੀ ਮੈਂ ਰੈੱਡ ਰਿਵਰ ਕਾਲਜ ਵੀ ਪੜ੍ਹਿਆ ਅਤੇ ਕੰਮ ਵੀ ਕੀਤਾ।
ਹੂੰ
ਫਿਰ ਬਸ ਪੀਟਰ ਬੈਲਟ ਤੋਂ ਬਾਅਦ ਫਿਰ ਆਪਣਾ ਅਕਾਲ ਦਾ ਸਫ਼ਰ ਸ਼ੁਰੂ ਕੀਤਾ ਜੀ।
ਹੂੰ ਜੀ। ਸੋ ਅਕਾਲ ਦੇ ਸਫ਼ਰ ਤੋਂ ਪਹਿਲਾਂ ਜਦੋਂ ਤੁਸੀਂ ਇੱਥੇ ਆਉਂਦੇ ਹੋ, ਹਨਾ, ਲੱਖਾਂ ਸੁਪਨੇ ਹੁੰਦੇ ਆ ਮਨ 'ਚ, ਹਜ਼ਾਰਾਂ ਗੱਲਾਂ ਹੁੰਦੀਆਂ ਵੀ ਯਾਰ ਜਾ ਕੇ ਆ ਵੀ ਕਰਾਂਗੇ, ਕਿਉਂਕਿ ਅੱਜ ਤਾਂ ਬੜੀਆਂ ਸੁੱਖ ਸਹੂਲਤਾਂ ਹੋ ਗਈਆਂ, ਸਾਧਨ ਬੜੇ ਸੌਖੇ ਹੋ ਗਏ। ਜਿਨ੍ਹਾਂ ਟਾਈਮਾਂ 'ਚ ਤੁਸੀਂ ਇੱਥੇ ਆਏ ਸੀ ਉਦੋਂ ਹਾਲਾਤ ਕੀ ਸੀ?
ਹਾਂਜੀ ਬਿਲਕੁਲ, ਉਦੋਂ ਮੈਨੂੰ ਲੱਗਦਾ ਵੀ ਅੱਜ ਦੇ ਹਾਲਾਤਾਂ ਨਾਲੋਂ ਥੋੜ੍ਹੇ ਜਿਹੇ ਟਫ ਟਾਈਮ ਸੀਗਾ ਉਦੋਂ, ਕਿਉਂਕਿ ਪਹਿਲੀ ਗੱਲ ਤਾਂ ਇਹ ਸੀ ਉਸ ਟਾਈਮ 'ਤੇ ਜਦੋਂ ਜਿਹੜੀ ਮੈਨੂੰ ਪ੍ਰੋਬਲਮ ਫੇਸ ਹੁੰਦੀ ਸੀ ਉਸ ਟਾਈਮ 'ਤੇ ਸਾਡੀ ਕਮਿਊਨਿਟੀ ਦੇ ਇੰਨੇ ਬਿਜ਼ਨਸ ਨਹੀਂ ਸੀ ਇੱਥੇ।
ਹੂੰ ਹੂੰ ਜੀ। ਹਾਂਜੀ ਭਾਜੀ।
ਉਦੋਂ ਇੱਕ ਦੋ ਕੰਪਨੀਆਂ ਸੀ ਸਾਡੇ ਬੰਦਿਆਂ ਦੀਆਂ, ਅਤੇ ਉਸ ਚੀਜ਼ ਦੀ ਬੜੀ ਡਿਫੀਕਲਟੀ ਸੀਗੀ, ਜੋਬ ਓਪਰਚੁਨਿਟੀਜ਼ ਘੱਟ ਸੀਗੀਆਂ ਉਸ ਟਾਈਮ 'ਤੇ।
ਹੂੰ ਹੂੰ
ਅਤੇ ਬਾਕੀ ਹੁਣ ਜਿਵੇਂ ਉਸ ਤੋਂ ਬਾਅਦ ਚੱਲ ਰਿਹਾ ਕੰਮ, ਹੁਣ ਤਾਂ ਕਾਫੀ ਸਾਡੇ ਆਪਣੇ ਬੰਦਿਆਂ ਨੇ ਬਿਜ਼ਨਸ ਗਰੋ ਕੀਤੇ ਆ ਔਰ ਕਾਫੀ ਓਪਰਚੁਨਿਟੀਜ਼ ਸਾਡੇ ਬੰਦਿਆਂ ਲਈ, ਕਮਿਊਨਿਟੀ ਲਈ ਕ੍ਰੀਏਟ ਕੀਤੀਆਂ ਹੋਈਆਂ ਹੁਣ ਇਸ ਟਾਈਮ 'ਤੇ।
ਹੂੰ ਹੂੰ ਜੀ।
ਅਤੇ ਉਸ ਟਾਈਮ 'ਤੇ ਇਸ ਅੱਜ ਦੀ ਡੇਟ ਨਾਲੋਂ ਮੈਂ ਕਹਿ ਸਕਦਾ ਵੀ ਟੋਟਲੀ ਆਪੋਜ਼ਿਟ ਹੋ ਗਿਆ ਕਾਫੀ ਡਿਵੈਲਪ।
ਹੂੰ ਹੂੰ ਸੰਘਰਸ਼ ਜ਼ਿਆਦਾ ਲੜਨਾ ਪਿਆ ਨਾ ਤੁਹਾਨੂੰ।
ਹਾਂਜੀ, ਕਾਫੀ ਜ਼ਿਆਦਾ, ਕਿਉਂਕਿ ਈਵਨ ਕਿ ਅਸੀਂ ਬੱਸਾਂ ਤੋਂ ਸਫ਼ਰ ਸ਼ੁਰੂ ਕੀਤਾ। ਅਸੀਂ ਜੋਬਾਂ ਜਦੋਂ ਜਾਂਦੇ ਹੁੰਦੇ ਸੀਗੇ, ਬੱਸ 'ਤੇ ਜਾਈਦਾ ਸੀਗਾ ਅਤੇ ਕਈ ਵਾਰ ਬੱਸ ਮਿਸ ਵੀ ਹੋ ਜਾਣੀ, ਹੈ ਨਾ।
ਹੂੰ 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 ਹਾਂਜੀ ਜੀ ਜੀ।
ਅਤੇ ਫਿਰ ਇਹ ਸਭ ਤੋਂ ਵੱਡੀ ਇਸ ਟਾਈਮ 'ਤੇ ਜਿਹੜੀ ਸਾਡੇ ਕੋਲ ਸੁਵਿਧਾ ਫੋਨ ਦੀ ਆ, ਉਦੋਂ ਇੰਨੀ ਫੋਨ ਵੀ ਇੰਨਾ ਨਹੀਂ ਹੁੰਦਾ ਸੀਗਾ।
ਹਾਂਜੀ। ਹੂੰ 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 ਹੂੰ
ਅਤੇ ਮੈਨੂੰ ਯਾਦ ਆ ਮੈਂ ਜਦੋਂ ਆਇਆ ਸੀਗਾ, ਮੈਂ ਪੂਰਾ ਇੱਕ ਸਾਲ ਮੇਰੇ ਕੋਲ ਸੈੱਲ ਫੋਨ ਨਹੀਂ ਸੀਗਾ ਅਤੇ ਲੈਂਡਲਾਈਨ ਫੋਨ ਅਸੀਂ ਯੂਜ਼ ਕਰਦੇ ਸੀਗੇ, ਹੈ ਨਾ।
ਅੱਛਾ। ਹਾਂਜੀ ਹਾਂਜੀ।
ਅਤੇ ਉਦੋਂ ਵੀ ਸਾਰਾ ਕੁਛ ਐਸਟੀਮੇਟਡ ਜਿਹਾ ਹੀ ਹੁੰਦਾ ਸੀਗਾ ਵੀ ਜੇ ਜਾਣਾ ਹੈ, ਬੱਸ ਚੜ੍ਹਨਾ ਅਤੇ ਘਰੋਂ ਟਾਈਮ ਵੇਖ ਜਾਣਾ ਵੀ ਬੱਸ ਨੇ ਇੰਨੇ ਟਾਈਮ 'ਤੇ ਆਉਣਾ, ਉਸ ਟਾਈਮ 'ਤੇ 2 ਮਿੰਟ ਆਪਦਾ ਪਹਿਲਾਂ ਨਿਕਲਣਾ, ਹੈ ਨਾ, ਜਾਣਾ।
ਹੂੰ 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 ਜੀ।
ਅਤੇ ਫੋਨ ਤਾਂ ਉਸ ਤੋਂ ਇੱਕ ਸਾਲ ਬਾਅਦ ਲਿਆ ਜਾ ਕੇ।
ਵੀ ਜਿਵੇਂ ਹੁਣ ਤਾਂ ਵੀ ਆਪਾਂ ਉਬਰ ਕਿਤੇ ਰਹਿ ਗਏ ਤਾਂ ਉਬਰ ਬੁੱਕ ਕਰ ਲਈ ਜਾਂ ਬੱਸਾਂ ਦਾ ਟਾਈਮ ਦੇਖ ਲਿਆ,
ਹਾਂਜੀ
ਬਿਲਕੁਲ ਜੀ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ,
ਹਨਾ, ਉਸ ਤਰੀਕੇ ਨਾਲ। ਸੋ ਸਹੋਤਾ ਸਾਹਿਬ, ਤੁਸੀਂ ਇੱਥੇ ਜਦੋਂ ਆਉਂਦੇ ਹੋ ਉਸ ਵੇਲੇ ਤੁਹਾਡਾ ਵੀ ਬਰਾਬਰ ਹੀ ਹੈ, 2007-8 ਦੇ ਨੇੜੇ ਆਏ ਹੋ।
ਬਿਲਕੁਲ ਜੀ।
ਹੂੰ
ਹਰਮਨ, 2005 ਦੇ ਵਿੱਚ ਨਾ ਤਾਂ ਉਦੋਂ GPS ਹੁੰਦੇ ਸੀ, ਸਾਤੋਂ ਸਿਰਫ ਇੱਕ ਮੈਪ ਹੁੰਦਾ ਸੀ।
ਹੂੰ ਹਾਂਜੀ ਹਾਂਜੀ।
ਤੇ ਕੰਪਨੀਆਂ ਜਦੋਂ ਅਸੀਂ ਲੋਡ ਚੱਕਦੇ ਹੁੰਦੇ ਸੀਗੇ, ਸਿਰਫ ਅਸੀਂ ਇੱਕ ਆਪਣੇ ਮਾਈਂਡ ਦੇ ਵਿੱਚ ਰੋਡ, ਜਿਹੜੀ ਰੋਡ ਦੀ ਲੋਕੇਸ਼ਨ ਹੁੰਦੀ ਸੀ, ਜਾਂ ਰੋਡ ਈਸਟ ਨੂੰ ਜਾਂਦੀ ਆ, ਵੈਸਟ ਨੂੰ ਜਾਂਦੀ ਆ ਜਾਂ ਸਾਊਥ ਨੂੰ ਜਾਂਦੀ ਆ, ਅਸੀਂ ਇੱਕ ਉਹਨੂੰ ਰੱਖਦੇ ਸੀ ਮੁੱਖ।
ਹਾਂਜੀ। ਠੀਕ ਹੈ ਜੀ। ਜੀ ਹਾਂਜੀ
ਕੋਈ ਉਦੋਂ GPS ਨਹੀਂ ਸੀਗਾ, ਕੋਈ ਉਦੋਂ GPS ਨਹੀਂ ਹੁੰਦਾ ਸੀ।
ਹਾਂਜੀ ਹਾਂਜੀ
ਤੇ ਬਸ ਜਿਹੜਾ ਜਿੰਨਾ ਸੰਘਰਸ਼ ਕੀਤਾ, ਜਾਂ ਅਸੀਂ ਜਿਹੜੇ ਮੈਪ ਹੁੰਦੇ ਸੀਗੇ, ਬਸ ਇਹਨੂੰ ਦੇਖ ਕੇ ਹੀ ਰੋਡ ਲੱਭੀ ਦੀ ਸੀ, ਸਿਟੀ ਲੱਭੀ ਦੀ ਸੀ, ਉਹਨੂੰ ਦੇਖ ਕੇ ਲੋਕੇਸ਼ਨ ਜਿਹੜੀ ਕਸਟਮਰ ਦੀ ਹੁੰਦੀ ਸੀ ਉਹਨੂੰ ਲੱਭਦੇ ਹੁੰਦੇ ਸੀ।
ਹਾਂਜੀ ਹਾਂਜੀ। ਠੀਕ ਹੈ ਜੀ। ਅੱਛਾ।
ਹੁਣ ਤਾਂ ਉਦੋਂ ਜਦੋਂ ਫੋਨ ਵੀ ਹੁੰਦੇ ਸੀਗੇ, ਫੋਨ ਵੀ ਬੜਾ ਐਕਸਪੈਂਸਿਵ ਹੁੰਦਾ ਸੀ।
ਹਾਂਜੀ।
ਉਹ ਜਿੰਨੇ ਪੈਸੇ ਫੋਨ ਤੇ ਕਰਨ ਦੇ ਲੱਗਦੇ ਸੀ, ਉਨੇ ਸੁਣਨ ਦੇ ਲੱਗਦੇ ਹੁੰਦੇ ਸੀਗੇ।
ਐਕਸਪੈਂਸਿਵ ਹੁੰਦਾ ਸੀ। ਹਾਂਜੀ ਹਾਂਜੀ ਹਾਂਜੀ। ਜੀ ਜੀ ਜੀ।
ਸੋ ਕਾਫੀ ਸਮਾਂ ਟਫ ਕੱਢਿਆ।
ਸੰਘਰਸ਼ ਨਾ। ਸੋ ਜਿਹੜੀ ਉਹ ਮੁੱਢਲੀ ਜ਼ਿੰਦਗੀ ਸੀ ਇੱਥੇ ਆਉਣ ਵਾਲੀ canada ਦੇ ਵਿੱਚ ਸਹੋਤਾ ਸਾਹਿਬ ਤੁਹਾਡੀ, ਉਹ ਕਿਸ ਤਰੀਕੇ ਨਾਲ ਸੀ?
ਹੁਣ ਤਾਂ ਬੜੀ ਹਾਂਜੀ। ਜਦੋਂ ਅਸੀਂ ਸਟਾਰਟਿੰਗ ਦੇ ਵਿੱਚ ਆਏ ਜੀ 2005 ਦੇ ਵਿੱਚ, ਬੜਾ ਸੰਘਰਸ਼ ਕੀਤਾ ਜੀ।
ਜੀ।
ਮੈਂ ਇੱਥੇ ਇੱਕ ਟਰੱਕਿੰਗ ਕੰਪਨੀ ਸੀ, ਚਲੋ ਉਹ ਅੱਜ ਨਹੀਂ ਗੀ,
ਹਾਂਜੀ।
ਲਾਇਸੈਂਸ ਬਣਾ ਲਿਆ।
ਜੀ।
ਉਹ ਮੈਨੂੰ ਕਹਿੰਦਾ ਬਈ US ਦਾ ਵੀਜ਼ਾ ਲੈ ਤੁਹਾਡੇ ਤੋਂ, ਜੇ US ਦਾ ਵੀਜ਼ਾ ਹੋਏਗਾ ਤਾਂ ਸਾਡੇ ਕੋਲ ਕੰਮ ਹੈ, ਨਹੀਂ ਤਾਂ ਸਾਡੇ ਕੋਲ ਕੰਮ ਹੈ ਨਹੀਂ।
ਜੀ। ਹਾਂਜੀ।
ਮੇਰੇ ਜੀ ਪਾਸਪੋਰਟ ਤੇ 6 ਟਾਈਮ 6 ਮੋਹਰਾਂ ਲੱਗੀਆਂ ਸੀਗੀਆਂ।
ਹੂੰ।
ਉਧਰੋਂ ਮੋਹਰ ਲੱਗ ਕੇ ਨਹੀਂ, ਉਦੋਂ ਹੁੰਦਾ ਸੀਗਾ ਵੀ ਕੋਈ ਅਪਾਇੰਟਮੈਂਟ ਦੀ ਲੋੜ ਨਹੀਂ ਹੁੰਦੀ ਸੀ 2005, 6, 7 ਤੱਕ।
ਜੀ।
ਤੁਸੀਂ ਪਾਸਪੋਰਟ ਲਓ, ਸਵੇਰੇ ਜਾ ਕੇ ਫੇਰ ਲਾਈਨ 'ਚ ਲੱਗ ਜਾਓ ਤੇ ਉਹ ਤੁਹਾਡਾ ਪਾਸਪੋਰਟ ਲੈ ਲੈਂਦੇ ਸੀਗੇ।
ਅੱਛਾ ਜੀ।
ਤਾਂ ਜੇ ਜਾਂ ਮੋਹਰ ਲੱਗਦੀ ਸੀ ਜਾਂ ਵੀਜ਼ਾ ਲੱਗਦਾ ਸੀ, ਇੱਕ ਚੀਜ਼ ਲੱਗਦੀ ਸੀਗੀ।
ਹਾਂਜੀ, ਇੱਕ ਚੀਜ਼ ਜੀ। ਹਾਂਜੀ।
ਮੇਰੇ 5 ਕੀ 6 ਵਾਰ ਮੇਰੇ ਸਟੈਂਪਾਂ ਹੀ ਲੱਗ ਗਈਆਂ ਸੀ।
ਹੂੰ ਹੂੰ।
ਤੇ ਅਖੀਰ ਦੇ ਵਿੱਚ <laughs> ਮੈਨੂੰ ਤਾਂ ਐਂ ਲੱਗਦਾ ਵੀ ਉਹ ਵੀ ਸੋਚਣ ਲਈ ਮਜਬੂਰ ਹੋ ਗਏ ਸੀ ਵੀ ਇਹ ਦੂਏ ਕਿ ਦਿਨ ਆ ਜਾਂਦਾ ਚੱਕ ਕੇ, ਵੀ ਕੀ ਚੱਕਰ ਕੀ ਆਉਣੀ।
ਹਾਂਜੀ।
ਫਿਰ ਮੇਰੀ ਕੰਪਨੀ ਸਟੈਂਡ ਬੈਕ ਹੁੰਦੀ ਸੀਗੀ ਜੀ, ਪੈਟਕੋ ਬ੍ਰਦਰ PBX ਉਦੋਂ।
ਹੂੰ ਹੂੰ। ਜੀ। ਹਾਂਜੀ।
ਫਿਰ ਉਹਨੇ ਮੇਰੇ ਕੰਟੈਕਟ ਕੀਤਾ ਸਾਡੇ ਮਾਲਕ ਦੇ ਨਾਲ, ਓਨਰ ਦੇ ਨਾਲ।
ਹੂੰ ਹੂੰ।
ਉਹਨੇ ਦੱਸਿਆ ਵੀ ਮੇਰੇ ਤੋਂ ਕੰਮ ਹੀ ਇਹ ਆ। ਸੋ ਉਸ ਵਕਤ ਵੀ ਗੁਰੂ ਘਰ ਪਾਈਪਲਾਈਨ ਹੁੰਦਾ ਸੀਗਾ ਜੀ, ਸਭ ਤੋਂ ਜ਼ਿਆਦਾ ਸਾਨੂੰ ਪਾਈਪਲਾਈਨ ਸਿੱਖ ਸੁਸਾਇਟੀ ਆਫ ਜਿਹੜਾ ਗੁਰੂ ਘਰ ਹੈ ਜੀ, ਸਾਨੂੰ ਉਹਨਾਂ ਨੇ ਸਾਂਭਿਆ।
ਮੈਨੀਟੋਬਾ ਜੀ। ਹੂੰ ਹੂੰ।
ਅਸੀਂ ਜਦੋਂ ਵੀ ਕੋਈ ਫਰਾਈਡੇ ਆਉਂਦਾ ਸੀ, ਫਰਾਈਡੇ, ਸੈਟਰਡੇ, ਸੰਡੇ, ਨਾਲੇ ਗੁਰੂ ਘਰ ਸੇਵਾ ਕਰੀਦੀ ਸੀ ਤੇ ਨਾਲੇ ਜਿੰਨਾ ਕੁ ਵੱਧ ਤੋਂ ਵੱਧ ਹੋ ਸਕਦਾ ਸੀ ਅਸੀਂ ਉੱਥੇ ਆਪਣੀ ਸੇਵਾ ਨੂੰ ਵੱਧ ਤੋਂ ਵੱਧ ਲਾਈਦਾ ਸੀ।
ਹਾਂਜੀ ਹਾਂਜੀ।
ਉਹਦੇ ਨਾਲ ਫਿਰ ਮੈਂ ਤਾਂ ਜੀ ਫਿਰ ਇੱਥੇ ਆਣ ਕੇ ਟਰੱਕ ਵੀ ਧੋਤੇ।
ਅੱਛਾ।
ਫਿਰ ਜਦੋਂ ਕੰਮ ਤੇ, ਉਦੋਂ ਕੰਮ ਤੇ ਉਹ ਸਾਨੂੰ ਲਿਜਾਵੇ ਨਾ ਓਨਰ ਜਿਹੜਾ ਸੀਗਾ, ਫਿਰ ਉਹ ਤੁਹਾਨੂੰ ਪਤਾ ਜੀ ਫਿਰ ਖਰਚੇ ਤਾਂ ਸੀਗੇ ਜੀ, ਇੱਕ ਉੱਧਰੋਂ ਆਏ ਵੀ ਵਰਕ ਪਰਮਿਟ ਤੇ ਸੀਗੇ।
ਜੀ।
ਸੋ ਮੁੜ ਕੇ ਇੱਥੇ ਸੈਟਰਡੇ ਸੰਡੇ ਜਾਂ ਕਿਸੇ ਨੇ ਵੀ ਕਾਲ ਕਰ ਦੇਣੀ ਵੀ ਸਾਡੇ ਟਰੱਕ ਧੋ ਜੋ ਆਣ ਕੇ ਕੋਲ, ਜਾਣੀ ਕਿ ਕਾਫੀ ਸਮਾਂ ਜਿਹੜਾ ਟਫ ਕੱਢਿਆ।
ਹੂੰ ਹੂੰ।
ਹੁਣ ਚਲੋ ਗੁਰੂ ਮਹਾਰਾਜ ਦੀ ਬੜੀ ਕਿਰਪਾ, ਚੜ੍ਹਦੀ ਕਲਾ 'ਚ ਆ।
ਹੂੰ ਹੂੰ ਹੂੰ। ਬਿਲਕੁਲ
ਸੋ ਹਰ ਬੰਦਾ ਇਸ ਪੜਾਅ ਦੇ ਵਿੱਚ ਦੀ ਲੰਘਿਆ ਤੇ ਜਿਹ 'ਚੋਂ ਮੈਂ ਵੀ ਲੰਘਿਆ।
ਜੀ। ਸੋ ਪਨੇਸਰ ਸਾਹਿਬ, ਸਹੋਤਾ ਸਾਹਿਬ ਨਾਲ ਯਾਰੀ ਦੀ ਜਿਹੜੀ ਸਾਂਝ ਹੈ ਉਹ ਕਿਸ ਤਰੀਕੇ ਦੇ ਨਾਲ ਹੈ?
ਹਾਂਜੀ, ਇਹ ਐਕਚੁਅਲੀ ਜਦੋਂ ਮੈਂ ਆਇਆ ਸੀਗਾ ਨਾ, ਉਸ ਟਾਈਮ ਤੇ ਮੈਂ ਵੀ ਥੋੜ੍ਹਾ ਜਿਹਾ ਟਾਈਮ ਡਰਾਈਵਿੰਗ ਜੋਬ ਕੀਤੀ ਸੀਗੀ।
ਜੀ। ਠੀਕ ਹੈ ਜੀ।
ਸੋ ਡਰਾਈਵਿੰਗ ਜੋਬ ਹੋਣ ਕਰਕੇ ਸਾਡਾ ਜਿਹੜਾ ਆਪਸ ਵਿੱਚ ਫਰੈਂਡਸ਼ਿਪ ਹੋਈ ਸਭ ਤੋਂ ਪਹਿਲਾਂ।
ਹੂੰ ਹੂੰ। ਹਾਂਜੀ। ਜੀ।
ਸੋ ਮੈਂ ਕਹਿ ਸਕਦਾ ਅਸੀਂ ਪਹਿਲਾ ਟ੍ਰਿਪ ਜਦੋਂ ਮੇਰੀ ਜਰਨੀ ਡਰਾਈਵਿੰਗ ਦੀ ਸ਼ੁਰੂ ਹੋਈ ਸੀ, ਅਸੀਂ ਇਕੱਠਿਆਂ ਨੇ ਲਾਇਆ ਸੀਗਾ।
ਹਾਂਜੀ। ਅੱਛਾ ਜੀ।
ਬਸ ਉਹ ਸਾਡਾ ਟਾਈ ਅਪ ਐਸਾ ਬਣਿਆ, ਹੁਣ ਭਰਾਵਾਂ ਦੇ ਵਿੱਚ ਉਹ ਚੀਜ਼ ਕਨਵਰਟ ਹੋ ਗਈ ਆ ਨਾ।
ਠੀਕ ਹੈ ਜੀ।
ਤੇ ਉਸ ਦਿਨ ਤੋਂ, ਡੇ 1 ਤੋਂ ਅਸੀਂ ਇਕੱਠੇ ਹਰ ਕੰਮ ਦੇ ਵਿੱਚ ਰਹੇ ਹਾਂ।
ਸੁਪਨਾ ਲੈ ਲਿਆ ਸੀ ਟ੍ਰਿਪ ਵੇਲੇ ਵੀ ਕਿਸੇ ਦਿਨ Akal Group ਵੀ ਖੜਾ ਹੋ ਜਾਊਗਾ?
ਗੱਲ ਇਸ ਤਰ੍ਹਾਂ ਸੀਗੀ, ਸੋਚ ਤਾਂ ਸੀਗੀ ਜੀ ਬਹੁਤ ਸਮੇਂ ਤੋਂ, ਤੇ ਬਾਕੀ ਪਰਮਾਤਮਾ ਕਹਿੰਦਾ ਬਹੁਤਾ ਕਹੀਏ ਬਹੁਤਾ ਹੋਏ।
ਹਾਂਜੀ। ਹਾਂਜੀ।
ਸੋ ਜਦੋਂ ਬਲਤੇਜ ਮਿਲ ਗਿਆ, ਅਸੀਂ ਦੋਵੇਂ ਜਣੇ ਇਕੱਠੇ ਟ੍ਰਿਪ ਤੇ ਵੀ ਗਏ।
ਹਾਂਜੀ।
ਪਰ ਬਲਤੇਜ ਦੀ ਜਿਹੜੀ ਸੋਚ ਸੀ, ਇਹ ਐਕਚੁਅਲੀ ਪਿਛੋਕੜ ਬਲਤੇਜ ਦਾ ਸ਼ੁਰੂ ਤੋਂ ਮਕੈਨੀਕਲ ਹੈ।
ਠੀਕ ਹੈ ਜੀ।
ਇਹਨਾਂ ਦੇ ਫਾਦਰ ਸਾਹਿਬ ਮਸ਼ੀਨਿਸਟ ਸੀਗੇ ਪਿੰਡ ਦੇ ਵਿੱਚ।
ਹੂੰ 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 ਹੂੰ।
ਬਲਤੇਜ ਖੁਦ ਡਿਸਟ੍ਰਿਕਟ ਮੋਗਾ ਤੋਂ ਮਹੇਸਰੀ ਸੰਧੂਆਂ ਪਿੰਡ ਤੋਂ ਬਿਲੋਂਗ ਕਰਦਾ।
ਠੀਕ ਹੈ ਜੀ।
ਸੋ ਇਹਨਾਂ ਦੇ ਜਿਹੜੇ ਫਾਦਰ ਸਾਹਿਬ ਸੀਗੇ, ਉਹ ਵੀ ਮਕੈਨਿਕ ਸੀਗੇ। ਇਹਨਾਂ ਦੀ ਫੈਮਿਲੀ ਦੇ ਵਿੱਚ ਹੀ ਮਕੈਨਿਕ ਸੀ। ਹੁਣ ਮੇਰੀ ਫੈਮਿਲੀ ਦੇ ਵਿੱਚ ਸੀ ਨਹੀਂ ਕੋਈ, ਸਾਰੇ ਸਾਡੇ ਡਿਸਟ੍ਰਿਕਟ ਹੁਸ਼ਿਆਰਪੁਰ ਦੇ ਉੱਤੋਂ ਤੁਹਾਨੂੰ ਪਤਾ ਹੀ ਆ ਜੀ, ਉੱਧਰ ਜ਼ਮੀਨਾਂ ਘੱਟ ਆ ਤਾਂ ਲੋਕ ਜੋਬਾਂ 'ਤੇ ਜ਼ਿਆਦਾ ਯਕੀਨ ਕਰਦੇ ਜਾਂ ਇਹਨਾਂ ਕੰਟਰੀਆਂ 'ਚ ਆ ਜਾਓ।
ਠੀਕ ਹੈ ਜੀ। ਹਾਂਜੀ, ਜੋਬਾਂ ਜ਼ਿਆਦਾ, ਹਾਂਜੀ ਜੀ।
ਸੋ ਜਦੋਂ ਮੈਂ ਫਿਰ ਇੱਥੇ ਆਇਆ, ਬਲਤੇਜ ਦਾ ਫਿਰ ਟੈਕਨੀਕਲੀ ਬ੍ਰੇਨ ਸੀ, ਇਹ ਫਿਰ ਇਹ ਜ਼ਿਆਦਾ ਮਕੈਨਿਕ ਵਾਲੇ ਪਾਸੇ ਨੂੰ ਇਹ ਵੀ ਜਾਣ ਚਲ ਗਿਆ।
ਹਾਂਜੀ।
ਫਿਰ ਮੈਂ ਟਰੱਕ ਵਾਲੇ ਪਾਸੇ ਰਿਹਾ, ਫਿਰ ਮੈਂ ਟਰੱਕ ਨਹੀਂ ਛੱਡਿਆ। ਤੇ ਬਟ ਫਿਰ ਉਹਦੇ ਵਿੱਚ ਸਾਡੇ ਕੋਈ 5-6 ਸਾਲ ਦਾ ਇੱਕ ਗੈਪ ਰਿਹਾ। ਇਹ ਪੜ੍ਹਦਾ ਰਿਹਾ, ਨਾਲ ਨਾਲ ਇਹਨੇ ਜੋਬ ਵੀ ਕੀਤੀ, ਤਾਂ ਮੈਂ ਟਰੱਕ ਚਲਾਉਂਦਾ ਰਿਹਾ।
ਹੂੰ ਹੂੰ ਹੂੰ।
ਫਿਰ 2018 ਦੇ ਵਿੱਚ ਅਸੀਂ ਅਕਾਲ ਫਰੇਟ ਸਿਸਟਮ, ਪਹਿਲਾਂ ਇਹ ਹੁੰਦੀ ਸੀ ਪਨੇਸਰ ਟਰੱਕ ਸੈਂਟਰ, ਫਿਰ ਇਹ ਬਣਾਈ ਜੀ ਅਸੀਂ ਅਕਾਲ ਦੇ ਨਾਂ 'ਤੇ, ਫਿਰ ਬਣਾਈ ਅਕਾਲ ਫਰੇਟ ਸਿਸਟਮ ਇੰਕ, ਸਾਡੀ ਟਰਾਂਸਪੋਰਟ ਚੱਲੀ ਜੀ।
ਠੀਕ ਹੈ ਜੀ। ਠੀਕ ਹੈ ਜੀ। ਹੂੰ ਹੂੰ। ਹਾਂਜੀ।
ਫਿਰ 2018 ਤੋਂ ਅਸੀਂ ਦੋਵੇਂ ਭਾਈਵਾਲੀ ਚ ਆ ਗਏ ਇਕੱਠੇ, ਮੈਂ ਤੇ ਬਲਤੇਜ।
ਠੀਕ ਹੈ ਜੀ।
ਫਿਰ ਐਜ਼ ਏ ਪਾਰਟਨਰਸ਼ਿਪ ਸਾਡਾ ਬਹੁਤ ਕਿਰਪਾ ਕਰਕੇ ਸਾਡੇ ਪਰਿਵਾਰਾਂ ਦੀ ਬੜੀ ਆਪਸ ਵਿੱਚ, ਸਾਡੇ ਬੱਚਿਆਂ ਦੀ, ਸਾਡੀ ਬੜੀ ਬੜੀ ਵਧੀਆ ਤੇ ਨਿੱਘੀ ਤੇ ਪਿਆਰੀ ਸਾਂਝ ਆ।
ਹਾਂਜੀ। ਜੀ। ਜੀ। ਜੀ।
ਤੇ ਬੜੀ ਜਦੋਂ ਵੀ ਕੋਈ ਸਾਨੂੰ ਇੱਕ ਦੂਜੇ ਨਾਲ ਕਿਸੇ ਤਰ੍ਹਾਂ ਦੀ ਵੀ ਲੋੜ ਪੈਂਦੀ ਆ, ਤਾਂ ਬਿਨਾਂ ਸੱਦੇ ਅਸੀਂ ਇੱਕ ਦੂਜੇ ਨਾਲ ਖੜਦੇ ਆ, ਬਿਨਾਂ ਕਿਸੇ ਸ਼ਰਤ ਤੋਂ, ਬਿਨਾਂ ਕਿਸੇ ਲਾਲਚ ਤੋਂ।
ਹਾਂਜੀ। ਬਿਲਕੁਲ, ਚੜ੍ਹਦੀ ਕਲਾ। ਹੂੰ ਹੂੰ।
ਬੜੀ ਕਿਰਪਾ ਗੁਰੂ ਮਹਾਰਾਜ ਦੀ ਚੱਲ ਇਸ ਤਰ੍ਹਾਂ।
ਨਹੀਂ, ਇਹ ਬਹੁਤ ਵੱਡੀ ਗੱਲ ਹੈ ਵੀ ਅੱਜ ਦੇ ਟਾਈਮ ਦੇ ਵਿੱਚ ਜਿੱਥੇ ਅੱਜ ਹਰ ਬੰਦਾ ਪੈਸੇ ਵੱਲ ਭੱਜਦਾ, ਜਿੱਥੇ ਹਰ ਬੰਦਾ ਹੁੰਦਾ ਵੀ ਯਾਰ ਉਹਨੂੰ ਧੋਖਾ ਦੇ ਕੇ ਮੈਂ ਅੱਗੇ ਵੱਧ ਜਾਂ, ਜਾਂ ਉਹਦੇ ਮੋਢੇ ਤੇ ਰੱਖ ਕੇ ਮੈਂ ਅਗਾਂਹ ਨੂੰ ਹੋ ਜਾਂ।
ਹਾਂਜੀ ਹਾਂਜੀ
ਸੋ ਉਹਦੇ ਵਿੱਚ ਵੀ ਤੁਹਾਡੀ ਇਸ ਤਰੀਕੇ ਦੀ ਸਾਂਝ ਗੁਰੂ ਮਹਾਰਾਜ ਕਰਨ ਵੀ ਅਸੀਂ ਅਦਾਰੇ ਵੱਲੋਂ ਦੁਆ ਕਰਦੇ ਹਾਂ ਵੀ ਤੁਸੀਂ ਇਸ ਤਰੀਕੇ ਦੇ ਨਾਲ ਹੀ ਤੁਹਾਡਾ ਬਿਜ਼ਨਸ ਵਧੇ।
ਹਾਂਜੀ। Thank you very much ਭਾਈ।
ਸੋ ਭਾਜੀ, ਬਹੁਤ ਸਾਰੀਆਂ ਪ੍ਰੋਬਲਮਸ ਆਉਂਦੀਆਂ ਨੇ ਜਦੋਂ ਆਪਾਂ ਕੋਈ ਪੌੜੀ ਚੜ੍ਹਦੇ ਹਾਂ, ਹਨਾ, ਰਾਹ ਬੜੇ ਔਖੇ ਹੁੰਦੇ ਨੇ, ਕਈ ਵਾਰ ਰਾਹ ਪੱਧਰੇ ਨਹੀਂ ਮਿਲਦੇ, ਸਾਨੂੰ ਆਪ ਪੱਧਰੇ ਕਰਨੇ ਪੈਂਦੇ ਨੇ। ਸੋ ਜਦੋਂ Akal Group ਦੀ ਸ਼ੁਰੂਆਤ ਹੁੰਦੀ ਹੈ, ਅਕਾਲ ਫਰੇਟ ਸਿਸਟਮ ਦੀ, ਉਸ ਤੋਂ ਵੀ ਪਹਿਲਾਂ ਜਦੋਂ ਸ਼ੁਰੂਆਤੀ ਦੌਰ ਦੇ ਵਿੱਚ Akal truck and trailer repair shop ਹੋਂਦ ਵਿੱਚ ਆਉਂਦੀ ਹੈ, ਉਦੋਂ ਕਿਸ ਤਰੀਕੇ ਦੇ ਆਬਸਟੈਕਲਸ ਆਏ?
ਹਾਂਜੀ, ਇਹ ਬਿਲਕੁਲ ਸਹੀ ਗੱਲ ਆ ਜਿਹੜੀ ਹਾਸ਼ਮ ਫਤਿਹ ਨਸੀਬ ਤੇ ਇਹਨਾਂ ਨੂੰ ਜਿੰਨਾ ਹਿੰਮਤ ਯਾਰ ਬਣਾਈ ਹੈ ਨਾ, ਇਹ ਮੈਂ ਕਹੂੰਗਾ ਵੀ ਇਹ ਬਿਲਕੁਲ ਸਹੀ 100% ਲਾਈਨ ਸਹੀ ਆ।
ਜੀ। ਹਾਂਜੀ।
ਤੇ ਇਹ ਵਾਕਈ ਸਹੀ ਗੱਲ, ਜਦੋਂ ਸ਼ੁਰੂਆਤ ਕੀਤੀ ਵਾਕਈ ਟਫ ਟਾਈਮ ਸੀਗਾ, ਦਿਨ ਪਰ ਰਾਤ ਇੱਕ ਵੀ ਕਰਨਾ ਪਿਆ ਹੈ ਨਾ, ਕੋਈ ਟਾਈਮ ਨਹੀਂ ਦੇਖਿਆ, ਬਿਨਾਂ ਟਾਈਮ ਇਹ ਵੀ ਨਹੀਂ ਇੱਕ ਆਪਣਾ ਜਿਹੜਾ ਲਾਲਚ ਇਹ ਵੀ ਤਿਆਗਤਾ ਵੀ ਯਾਰ ਮੈਂ ਜੇ ਘਰੋਂ ਤੁਰਿਆ ਤਾਂ ਮੈਂ ਆਹ ਪੈਸਾ ਹੀ ਕਮਾ ਕੇ ਜਾਣਾ, ਇਹ ਵੀ ਤਿਆਗਤਾ ਵੀ ਹਾਂ ਮੈਂ ਤੁਰਿਆ ਤਾਂ ਮੈਂ ਇੱਕ ਸਰਵਿਸ ਪ੍ਰੋਵਾਈਡਰ ਬਣਿਆ, ਮੈਂ ਸਰਵਿਸ ਪ੍ਰੋਵਾਈਡ ਕਰਨੀ ਆ।
ਹੂੰ ਹੂੰ। ਹੂੰ ਹੂੰ। ਹਾਂਜੀ।
ਪੈਸੇ ਨੂੰ ਵੀ ਤਿਆਗਿਆ ਅਤੇ ਆਪਦੇ ਟਾਈਮ ਨੂੰ ਵੀ ਦੇਖਿਆ ਨਹੀਂ ਗਿਆ ਨਾ। ਅਤੇ ਕਾਫੀ ਜਿਹੜੇ ਪਹਿਲੇ ਮੁੱਢਲੇ ਸਾਲ ਸੀਗੇ ਵਰਕ ਹਾਰਡ ਕੀਤਾ, ਸਟਿਲ ਵੀ ਕਰਦੇ ਆ, ਐਸੀ ਨਹੀਂ ਕੋਈ ਗੱਲ, ਅਸੀਂ ਕੰਮ ਤੋਂ ਨਹੀਂ ਭੱਜਦੇ ਗੇ। ਇਹ ਮੇਰੀ ਸਾਰੀ ਟੀਮ ਆ ਜਿਹੜੀ ਸ਼ੋਪ ਦੀ ਹੈ ਨਾ।
ਜੀ। ਹਾਂਜੀ, ਬਿਲਕੁਲ, ਆਪ ਤੁਸੀਂ ਅੱਗੇ ਆਓ ਜੀ, ਮੈਂ ਚਾਹੁੰਦਾ ਸਾਰੇ ਬਿਲਕੁਲ ਨਾਲ ਹੋਵੋ।
ਅਤੇ ਹਾਂਜੀ, ਅਤੇ ਮੈਨੂੰ ਇੱਕ ਸਭ ਤੋਂ ਵੱਡੀ ਜਿਹੜੀ ਮੈਨੂੰ ਫਖਰ ਅਤੇ ਮੈਨੂੰ ਪ੍ਰਾਊਡ ਵਾਲੀ ਗੱਲ ਹੈਗੀ ਆ ਵੀ ਜੇ ਅਕਾਲ ਦੀ ਕੋਈ ਟੀਮ ਦੇ ਵਿੱਚ ਬੰਦਾ ਆਇਆ ਤੇ ਅਕਾਲ ਨੇ ਸਭ ਨੂੰ ਹੀ ਬਰਕਤਾਂ ਪਾਈਆਂ ਤੇ ਸਭ ਹਰ ਬੰਦੇ ਨੂੰ ਇਕੱਲਾ ਪੈਸਾ ਨਹੀਂ ਦਿੱਤਾ, ਉਹਨੂੰ ਗਰੋਥ ਵੀ ਦਿੱਤੀ ਆ।
ਹਾਂਜੀ ਜੀ। ਜੀ। ਹੂੰ ਹੂੰ ਹੂੰ।
ਈਵਨ ਕਿ ਕਈ ਮੁੰਡੇ ਇੱਥੋਂ ਸਾਡੇ ਤੋਂ ਕੰਮ ਸਿੱਖ ਕੇ ਬਿਜ਼ਨਸ ਦੇ ਵਿੱਚ ਵੀ ਗਏ ਹੋਏ ਆ, ਉਹਨਾਂ ਨੇ ਆਪਦਾ ਕੰਮ ਕੀਤਾ, ਉਹਨਾਂ ਨੂੰ ਗਰੋਥ ਦਿੱਤੀ ਇਸ ਕੰਪਨੀ ਨੇ।
ਹਾਂਜੀ। ਜੀ।
ਬਹੁਤ ਮੈਂ ਕਹਿ ਸਕਦਾ ਵੀ ਹੁਣ ਵੀ ਮੁੰਡੇ ਹੈਗੇ ਤੇ ਜਾਂ ਜਿਹੜੇ ਪਹਿਲਾਂ ਵੀ ਸੀਗੇ, ਆਪਣਾ ਉਹਨਾਂ ਨੇ ਜ਼ਿੰਦਗੀ ਦਾ ਕੈਰੀਅਰ ਹੀ ਇੱਥੇ ਸ਼ੁਰੂ ਕੀਤਾ ਸੀ ਇਸ ਕੰਪਨੀ ਦੇ ਵਿੱਚ ਤੇ ਇੱਥੋਂ ਹੀ ਸਿੱਖ ਕੇ ਇੱਥੋਂ ਹੀ ਅੱਗੇ ਉਹਨਾਂ ਨੇ ਵੱਧ ਕੇ ਆਪਦੀ ਜ਼ਿੰਦਗੀ ਨੂੰ, ਆਪਦੀਆਂ ਇੱਛਾਵਾਂ, ਡਿਜ਼ਾਇਰਸ ਫੁੱਲਫਿਲ ਕਰ ਰਹੇ ਆ ਤੇ ਕਰਨਗੇ ਵੀ, ਹੈ ਨਾ।
ਹੂੰ ਹੂੰ। ਠੀਕ ਹੈ ਜੀ।
ਸੋ ਹਮੇਸ਼ਾ ਹੀ ਜਿਹੜੀ ਮੇਰੀ ਪਾਲਿਸੀ ਰਹੀ ਆ, ਉਹ ਵਿਨ ਐਂਡ ਵਿਨ the policy ਰਹੀ ਆ।
ਹੂੰ ਹੂੰ ਹੂੰ।
ਮੈਂ ਕਦੇ ਨਹੀਂ ਇਹ ਸੋਚਦਾ ਵੀ ਯਾਰ ਜੇ ਮੈਂ ਕੰਮ ਕਰਦਾ ਤੇ ਮੇਰੇ ਨਾਲ ਦਾ ਬੰਦਾ ਨਾ ਅੱਗੇ ਵਧੇ ਜਾਂ ਉਹ ਮੇਰੇ ਬਰਾਬਰ ਨਾ ਹੋਵੇ ਜਾਂ ਮੈਂ ਉਹਨੂੰ ਇੱਕ ਐਜ਼ ਏ EMPLOYEE ਹੀ ਸਮਝ ਕੇ ਰੱਖਾਂ।
ਹੂੰ ਹੂੰ। ਬਿਲਕੁਲ ਜੀ।
ਮੈਂ ਉਹਨੂੰ ਆਪਦਾ ਹੀ ਫੈਮਿਲੀ ਮੈਂਬਰ ਸਮਝ ਕੇ ਚੱਲਦਾ ਔਰ ਮੈਂ ਕਰਨਾ ਵੀ ਐਵੇਂ ਹੀ ਆ ਜਿੰਨਾ ਟਾਈਮ ਵੀ ਰਹੂੰਗਾ ਬਿਜ਼ਨਸ ਦੇ ਵਿੱਚ ਜਾਂ ਮਾਲਕ ਨੇ ਜੋ ਟਾਈਮ ਦਿੱਤਾ, ਹੈ ਨਾ।
ਹਾਂਜੀ। ਹੂੰ ਹੂੰ।
ਤੇ ਸੋ ਹੁਣ ਵੀ ਇਵੇਂ ਹੀ ਆ ਮੇਰਾ, ਜਿੰਨੇ ਵੀ ਬੰਦੇ ਅਸੀਂ ਉਹ ਸੰਘਰਸ਼ ਜੇ ਮੈਂ ਕਰਦਾ ਤੇ ਮੇਰੇ ਨਾਲ ਦੇ ਬੰਦੇ ਵੀ ਮੇਰੇ ਨਾਲ ਹੀ ਓਨਾ ਕਰਦੇ ਆ।
ਹੂੰ ਹੂੰ।
ਇਹ ਰੋਜੀ ਜਿੱਦਾਂ ਕਿਰਤ ਲਈ, ਰੋਜੀ ਰੋਟੀ ਲਈ ਤਾਂ
ਜੇ ਹਾਂ
ਜੀ ਜੀ।
ਕਰਦੇ ਹੀ ਆ, ਪਰ ਆਲਵੇਜ਼ ਰੈਡੀ ਵੀ ਰਹਿੰਦੇ ਨਾਲ ਕੰਮ ਲਈ।
ਹਾਂ ਤੇ ਜੇ ਰੈਡੀ ਵੀ ਰਹਿੰਦੇ। ਜੇ ਅਸੀਂ ਕਹਿ ਦਈਏ ਵੀ ਯਾਰ ਅੱਜ ਆਹ ਸਾਡੀ ਜੌਬ ਅੜੀ ਆ ਤੇ ਅਸੀਂ ਡਨ ਕਰਕੇ ਜਾਣੀ ਆ ਜਾਂ ਸਾਨੂੰ ਅੱਜ
ਹੂੰ ਹੂੰ ਹੂੰ। ਹੂੰ ਹੂੰ।
ਹਾਂ, ਬਿਲਕੁਲ।
ਐਮਰਜੈਂਸੀ ਆ, ਤੇ ਸਾਨੂੰ ਸਾਡੀ ਟੀਮ ਨੇ ਕਿਸੇ ਨੇ ਇਹ ਨਹੀਂ ਕਿਹਾ ਨਹੀਂ ਯਾਰ ਅਸੀਂ ਸਾਨੂੰ ਆਪਦਾ ਕੋਈ ਐਕਸਕਿਊਜ਼ ਵੀ ਨਹੀਂ ਬਣਾਇਆ। ਈਵਨ ਕਿ ਆਪਦੇ ਕੰਮ ਵੀ ਜੇ ਉਹਨਾਂ ਦਾ ਕੋਈ ਪਰਸਨਲ ਹੁੰਦਾ ਉਹਨੂੰ ਕੈਂਸਲ ਕਰ ਦਿੰਦੇ, ਇਹਨੂੰ ਪ੍ਰਾਇਓਰਟੀ ਦਿੰਦੇ ਆ ਇਹਨੂੰ ਕੰਮ ਨੂੰ, ਕਿਉਂਕਿ ਇਹਨੂੰ ਇੱਕ ਫਸਟ ਪ੍ਰਾਇਓਰਟੀ ਤੇ ਰੱਖਦੇ ਆ ਆਪਦੀ ਕੰਪਨੀ ਨੂੰ।
ਹਾਂਜੀ। ਹੂੰ ਹੂੰ।
ਸੋ ਇਸ ਗੱਲ ਦਾ ਮੈਨੂੰ ਬਹੁਤ ਪ੍ਰਾਊਡ ਆ, ਫਖਰ ਆ ਤੇ ਔਰ ਇਹ ਵੀ ਗੱਲ ਦਾ ਫਖਰ ਆ ਵੀ ਜੇ ਬੰਦੇ ਆਏ ਆ ਤੇ ਉਹ ਉਸ ਗੱਲ ਦਾ ਕੋਈ ਰਿਗਰੈਟ ਨਹੀਂ ਕਰਕੇ ਗਿਆ ਹੋਊਗਾ ਵੀ ਯਾਰ ਸਾਡਾ ਕੁਛ ਬਣਿਆ ਹੀ ਨਹੀਂ ਗਾ ਜਾਂ ਕੁਛ, ਹੈ ਨਾ।
ਜੀ। ਹੂੰ ਹੂੰ। ਬਿਲਕੁਲ।
ਤੇ ਜਿਸ ਹਿਸਾਬ ਨਾਲ ਮੈਂ ਕਹਿੰਦਾ ਵੀ ਚਲੋ ਅਸੀਂ ਬਹੁਤ ਵੱਡੀ ਕੰਪਨੀ ਤਾਂ ਨਹੀਂ, ਫਿਰ ਵੀ ਜਿਸ ਲੈਵਲ 'ਤੇ ਅਸੀਂ ਹੈਗੇ ਆ ਸਾਨੂੰ ਇਸ ਗੱਲ ਦਾ ਪੂਰਾ ਮਾਣ।
ਜੀ।
ਸੋ ਇਹ ਹਰਪ੍ਰੀਤ ਜਿਹੜਾ ਸਾਡਾ ਸ਼ਾਪ ਸੁਪਰਵਾਈਜ਼ਰ ਆ, ਇਹਨੇ ਡੇ 1 ਤੋਂ ਮੇਰੇ ਨਾਲ ਐਜ਼ ਏ ਬ੍ਰਦਰ ਕੰਮ ਕਰਦਾ, ਹੈ ਨਾ।
ਹਾਂਜੀ। ਜੀ। ਠੀਕ ਹੈ ਜੀ।
ਤੇ ਸਾਡੇ ਫੈਮਿਲੀ ਕਦੇ ਮੈਨੂੰ ਇਹ ਫੀਲ ਨਹੀਂ ਹੁੰਦਾ, ਮੈਂ ਬਾਹਰਲੇ ਕੰਮ ਕਰਦਾ, ਸ਼ਾਪ ਹੈਂਡਲ ਕਰਦੇ ਆ, ਸਾਰਾ ਟੀਮ ਨੂੰ ਲੀਡ ਕਰਦੇ ਆ, ਠੀਕ ਹੈ।
ਹਾਂਜੀ। ਠੀਕ ਹੈ ਜੀ, ਹਾਂਜੀ।
ਤੇ ਸੋਤਾ ਸਾਹਿਬ ਹੈਗੇ ਆ, ਆਪਦਾ ਅਕਾਲ ਫਰੇਟ ਨੂੰ ਪ੍ਰੋਪਰ ਲੀਡ ਕਰਦੇ ਆ।
ਜੀ।
ਤੇ ਚਲੋ ਮੇਰੇ ਜਿਹੜੇ ਆਪਦੇ ਮੈਨੇਜੀਰੀਅਲ ਲੈਵਲ ਕੋਈ ਹੋਰ ਕੰਮ ਹੁੰਦੇ ਆ, ਉਹ ਮੈਂ ਕਰਦਾ ਰਹਿੰਦਾ, ਹੈ ਨਾ।
ਜੀ।
ਤੇ ਸੋ ਮੈਂ ਇਹਨਾਂ ਨੂੰ, ਹਰਪ੍ਰੀਤ ਨੂੰ ਵੀ ਇੰਟਰੋਡਿਊਸ ਇੱਕ ਵਾਰ ਕਰਾਉਂਗਾ ਸਰ।
ਜੀ ਬਿਲਕੁਲ।
ਹਾਂਜੀ।
ਹਰਪ੍ਰੀਤ ਬਾਈ, ਕੀ ਹਾਲ ਚਾਲ ਹੈ? ਠੀਕ ਹੋ?
ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਠਾਕ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਸਭ ਵਧੀਆ, ਠੀਕ ਠਾਕ।
ਸੋ ਭਾਜੀ ਉਹਨਾਂ ਨੇ ਜ਼ਿਕਰ ਤੁਹਾਡਾ ਵੀ ਕੀਤਾ, ਕਹਿੰਦੇ ਵੀ ਸ਼ੁਰੂਆਤੀ ਦਿਨਾਂ ਤੋਂ ਹੀ ਨਾਲ ਨੇ, ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ।
ਹਾਂਜੀ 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 ਹਾਂਜੀ, ਬਿਲਕੁਲ।
ਸੋ ਬਾਈ, ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿਸੇ ਵੀ ਜਗ੍ਹਾ 'ਤੇ ਕੰਮ ਕਰਦੇ ਆ, ਉੱਥੇ EMPLOYEE ਤੇ EMPLOYER ਦਾ ਜਿਹੜਾ ਰਿਸ਼ਤਾ, ਜੇ ਕਿਤੇ ਉਹ ਵਿਗੜ ਗਿਆ ਤਾਂ ਸਮਝੋ ਫਿਰ ਉਹ ਰਿਸ਼ਤਾ ਬਹੁਤ ਥਾਵਾਂ 'ਤੇ ਉਹ ਐਗਜ਼ਾਮਪਲ ਸੈੱਟ ਕਰ ਦਿੰਦਾ ਵੀ ਨਹੀਂ ਯਾਰ, EMPLOYEE ਲਈ ਵੀ ਤੇ EMPLOYER ਲਈ ਵੀ, ਹੈ ਨਾ।
ਹੂੰ। ਹਾਂਜੀ ਹਾਂਜੀ। ਹੂੰ। ਹਾਂਜੀ ਹਾਂਜੀ ਹਾਂਜੀ।
ਸੋ ਤੁਹਾਡਾ ਇੱਥੇ ਜਿਹੜਾ ਪਰਿਵਾਰਕ ਸਾਂਝ ਹੈ, ਬਾਈ ਹੁਣ ਦੱਸਿਆ ਵੀ ਹੁਣ ਤਾਂ ਪਰਿਵਾਰਕ ਹੀ ਹੋ ਗਈ ਹੈ, ਹੈ ਨਾ।
ਪਰਿਵਾਰਕ ਸਾਂਝ, ਹਾਂਜੀ।
ਸੋ ਕਿਵੇਂ ਦਾ ਮਹਿਸੂਸ ਹੁੰਦਾ ਅੱਜ ਇੱਥੇ?
ਇੱਥੇ ਬਹੁਤ ਵਧੀਆ ਤੇ ਕਦੇ ਵੀ ਕਿਸੇ ਚੀਜ਼ ਦੀ ਕੋਈ ਦਿੱਕਤ ਨਹੀਂ ਆਈ।
ਜੀ।
ਜੇ ਮੈਨੂੰ ਕਿਤੇ ਵੀ ਫਾਈਨੈਂਸ਼ੀਅਲ ਪ੍ਰੋਬਲਮ ਆ, ਕੁਛ ਵੀ, ਬਾਈ ਮੇਰੇ ਨਾਲ ਖੜ੍ਹੇ ਹਮੇਸ਼ਾ।
ਹੂੰ ਹੂੰ।
ਕਿਸੇ ਤਰ੍ਹਾਂ ਦੀ ਕੋਈ ਸਲਾਹ ਲੈਣੀ ਆ, ਮੈਨੂੰ ਕਿਤੇ ਬਾਹਰ ਜਾਣ ਦੀ ਲੋੜ ਨਹੀਂ ਪਈ।
ਹਾਂਜੀ। ਜੀ।
ਮੇਰੇ ਸਾਰਾ ਸੋਲਿਊਸ਼ਨ ਇੱਥੇ ਹੀ ਹੋ ਜਾਂਦੇ।
ਠੀਕ ਹੈ ਜੀ।
ਹਾਂਜੀ।
ਸੋ ਨਾਲ ਹੋਰ ਵੀ ਟੀਮ ਹੈ ਸਾਰੀ, ਬਾਈ ਖੜੇ ਆ ਬਾਈ, ਸਾਡੇ ਵੱਲੋਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ। ਸੋ ਸਹੋਤਾ ਸਾਹਿਬ, ਸਵਾਲ ਕਿਉਂਕਿ ਸਮਾਂ ਆਪਣੇ ਕੋਲੇ ਥੋੜ੍ਹਾ ਹੈ, ਬਾਈ ਹੁਣਾਂ ਨੇ ਵੀ ਅੱਜ ਰਵਾਨਗੀ ਪਾਉਣੀ ਹੈ। ਸੋ ਗੱਲ ਇਹੀ ਹੈ ਵੀ ਕਿ ਜਾਂਦੇ ਜਾਂਦੇ ਤੁਸੀਂ ਇੱਕ ਬਿਜ਼ਨਸਮੈਨ ਵੀ ਹੋ ਨਾ, ਬਿਜ਼ਨਸ ਕਰਦੇ ਹੋ। ਸੋ ਇੱਕ ਸਕਸੈਸਫੁਲ ਜਿਹੜਾ ਬਿਜ਼ਨਸਮੈਨ ਹੁੰਦਾ ਉਹਦੀਆਂ ਕੁਆਲਿਟੀਜ਼ ਤੁਹਾਨੂੰ ਕੀ ਲੱਗਦਾ ਵੀ ਉਹ 'ਚ ਕਿਹੜੀਆਂ ਕਿਹੜੀਆਂ ਹੋਣੀਆਂ ਚਾਹੀਦੀਆਂ?
ਸਭ ਤੋਂ ਪਹਿਲੀ ਕੁਆਲਿਟੀ ਹੈ ਵੀ ਜਿੱਦਾਂ ਬਲਤੇਜ ਜਾਂ ਮੈਂ ਆ, ਬਲਤੇਜ ਜੇ ਜਰਨੀਮੈਨ ਤੇ ਰੈੱਡ ਸੀਲ ਆ ਨਾ, ਤੇ ਜਿਸ ਵੇਲੇ ਕੰਮ ਥੋੜਾ ਫਸ ਜਾਂਦਾ ਜਾਂ ਜ਼ਿਆਦਾ ਘੱਟ ਹੁੰਦਾ, ਇਹਨੇ ਕਦੀ ਇਹ ਨਹੀਂ ਦੇਖਿਆ ਵੀ ਮੈਂ ਸ਼ਾਪ ਦਾ ਓਨਰ ਹੈ।
ਹਾਂਜੀ ਹਾਂਜੀ। ਹੂੰ।
ਇਹ ਰਾਈਟ ਵੇ ਇਹਨੇ ਆਪਣੀ ਡਰੈਸ ਪਾਉਂਦਾ ਮਕੈਨਿਕ ਵਾਲੀ, ਤਾਂ ਟਰੱਕਾਂ ਦੇ ਥੱਲੇ ਵੜ ਜਾਂਦਾ।
ਹਾਂਜੀ।
ਇਸੇ ਤਰ੍ਹਾਂ ਮੈਂ ਆ ਜੀ, ਅਸੀਂ ਜੇਕਰ ਕੋਈ ਸਾਡਾ ਲੋਡ ਚੱਕਿਆ ਹੈ, ਜੇ ਕਿਸੇ ਡਰਾਈਵਰ ਨੇ ਰਾਈਟ ਵੇ ਰਿਫਿਊਜ਼ ਕਰਤਾ ਲੋਡ, ਜਾਂ ਕੋਈ ਉਹਨੂੰ ਮਜਬੂਰੀ ਪੈ ਗਈ ਜਾਂ ਮੁਸ਼ਕਲ ਪੈ ਗਈ ਜਾਂ ਅਰਜੈਂਟਲੀ ਕੋਈ ਉਹਨੂੰ ਐਮਰਜੈਂਸੀ 'ਚ ਨਹੀਂ ਜਾ ਸਕਦਾ, ਅਸੀਂ ਕਦੀ ਇਸ ਚੀਜ਼ ਦੀ ਵੇਟ ਨਹੀਂ ਕੀਤੀ ਵੀ ਅਸੀਂ ਲੋਡ ਕੈਂਸਲ ਕਰ ਦਈਏ।
ਮਜਬੂਰੀ ਹੈ ਜੀ। ਹੂੰ ਜੀ।
ਰਾਈਟ ਵੇ ਅਸੀਂ ਆਪਣਾ ਬੈਗ ਰੈਡੀ ਹੁੰਦਾ ਜੀ ਆਪਣੇ ਕੋਲ, ਰਾਈਟ ਵੇ ਚੱਕੀ ਦਾ ਤਾਂ ਟਰੱਕ ਦੇ ਸਟੀਅਰਿੰਗ ਤੇ ਬੈਠ ਜਾਈਦਾ, ਕਿਉਂਕਿ ਆਹੀ ਤਾਂ ਕੰਮ ਕਰਦੇ ਆਏ ਆ।
ਹੂੰ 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 ਹੂੰ। ਠੀਕ ਹੈ, ਬਿਲਕੁਲ ਜੀ, ਬਿਲਕੁਲ।
ਇਸੇ ਕੰਮ ਦੀ ਬਰਕਤ ਨਾਲ ਪਰਮਾਤਮਾ ਨੇ ਅੱਜ ਸਾਨੂੰ ਇੱਥੇ ਤੱਕ ਪਹੁੰਚਾਇਆ।
ਹੂੰ ਹੂੰ। ਜੀ, ਠੀਕ ਹੈ ਜੀ।
ਬੜੀ ਚੜ੍ਹਦੀ ਕਲਾ ਦੇ ਵਿੱਚ ਆ, ਸ਼ਾਪ ਸਾਡੀ ਆਪਦੀ ਆ, ਟਰਾਂਸਪੋਰਟ ਸਾਡੀ ਆਪਦੀ ਆ, ਵਧੀਆ ਟੀਮ ਸਾਡੀ ਆਪਦੀ ਆ।
ਹਾਂਜੀ ਜੀ।
ਸੋ ਇੱਕ ਇਹ ਇਹੋ ਜਿਹੀ ਟੀਮ ਆ ਅਕਾਲ ਦੀ ਸਾਡੀ। ਭਾਜੀ ਤੁਸੀਂ ਹੁਣ ਚਲੋ ਅੱਜ ਇੰਟਰਵਿਊ ਚੱਲ ਰਹੀ, ਤੁਸੀਂ ਕਿਸੇ ਵੇਲੇ ਵੀ ਆਣ ਕੇ ਦੇਖ ਲਓ, ਇਹ ਤੁਹਾਨੂੰ ਮੁੰਡੇ 19 ਅੱਧੀ ਰਾਤ ਨੂੰ ਵੀ ਕਹਿ ਦੇਣਾ ਯਾਰ ਅਜੇ ਕਿਸੇ ਕਸਟਮਰ ਆ, ਬੜਾ ਵਿਚਾਰੇ ਦਾ ਕੰਮ ਆ, ਕਿਉਂਕਿ ਤੁਹਾਨੂੰ ਪਤਾ ਸਮਾਂ ਇਸ ਵੇਲੇ ਬੜਾ ਸਲੋ ਜਿਹਾ ਚੱਲਦਾ ਪਿਆ ਬਿਜ਼ਨਸ ਦਾ, ਰਾਈਟ।
ਹੂੰ ਹੂੰ ਹੂੰ। ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਸੋ ਕਦੀ ਵੀ ਇਹ ਨਹੀਂ ਇਸ ਚੀਜ਼ ਨੂੰ ਨਾ ਡਿਨਾਈ ਨਹੀਂ ਕੀਤਾ, ਨਹੀਂ ਭਾਜੀ ਅਸੀਂ ਜਾਣਾ ਜਾਂ ਆਪਾਂ ਛੇਤੀ ਆ ਜਾਂ ਕਾਹਲੀ ਨਹੀਂ, ਬਿਲਕੁਲ ਸਾਨੂੰ ਇਸੇ ਚੀਜ਼ਾਂ ਤੋਂ ਸਾਡੀ ਸਕਸੈਸ ਹੈ ਜੀ, ਕਿਉਂਕਿ ਸਾਡੀ ਟੀਮ, ਸਾਡਾ ਸਟਾਫ ਸਾਡੇ ਨਾਲ ਖੜਾ ਆ ਤੇ ਇਹਨਾਂ ਦੇ ਨਾਲ ਅਸੀਂ ਵੱਡੇ ਆ।
ਹੂੰ। ਠੀਕ ਹੈ ਜੀ। ਬਿਲਕੁਲ।
ਹਾਂਜੀ
ਸੋ ਇਹੀ ਹੈ ਕਿ ਤੁਹਾਡੇ ਕਹਿਣ ਦਾ ਭਾਵ ਹੈ ਵੀ ਜੇਕਰ ਤੁਸੀਂ ਚਾਹੇ ਜਿੱਥੇ ਮਰਜ਼ੀ ਪਹੁੰਚ ਜਾਂਦੇ ਹੋ ਨਾ, ਸੋ ਸਾਡੇ ਬਾਪੂ ਜੀ ਕਹਿੰਦੇ ਹੁੰਦੇ ਨੇ, ਕਹਿੰਦੇ ਵੀ ਤੁਸੀਂ ਕਿੱਥੋਂ ਉੱਠੇ ਹੋ ਤੇ ਕੌਣ ਹੋ ਇਹ ਭੁੱਲਣਾ ਨਹੀਂ ਚਾਹੀਦਾ।
ਹਾਂਜੀ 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 ਹਾਂਜੀ
ਹੁਣ ਬਲਤੇਜ ਬਾਈ ਦੀ ਗੱਲ ਹੈ ਵੀ ਇਹ ਪਹਿਲਾਂ ਆਪ ਖੁਦ ਮਕੈਨਿਕ ਵੀ ਨੇ, ਜੇ ਲੋੜ ਪੈਂਦੀ ਹੈ ਤਾਂ ਮਕੈਨਿਕ ਦੇ ਤੌਰ ਤੇ ਵੀ ਸੇਵਾਵਾਂ ਨਿਭਾਉਂਦੇ ਆ।
ਜੀ, ਹਾਂਜੀ, ਰਾਈਟ ਵੇ।
ਜੀ ਜੀ।
ਹਾਂਜੀ, ਬਿਲਕੁਲ ਜੀ, ਕਰਨਾ ਹੀ ਚਾਹੀਦਾ। ਹਾਂਜੀ ਆ।
ਸੋ ਬਾਈ ਤੁਹਾਨੂੰ ਜਾਂਦਿਆਂ ਦੇ ਇਹੀ ਸੇਮ ਸਵਾਲ ਹੈ ਵੀ ਇੱਕ ਚੰਗਾ ਲੀਡਰ, ਇੱਕ ਚੰਗਾ ਬਿਜ਼ਨਸਮੈਨ ਹੈ ਨਾ, ਉਹਦੀਆਂ ਪ੍ਰਾਇਓਰਟੀਜ਼ ਹਮੇਸ਼ਾ ਕੀ ਰਹਿੰਦੀ ਹੈ?
I think ਮੈਂ ਇੱਕ ਚੰਗੇ ਬਿਜ਼ਨਸ ਲਈ, ਬਿਜ਼ਨਸਮੈਨ ਲਈ, ਉਹਦੇ ਲਈ ਉਹਦਾ ਬਿਜ਼ਨਸ ਹੀ ਸਭ ਤੋਂ ਵੱਡੀ ਪ੍ਰਾਇਓਰਟੀ ਹੁੰਦੀ ਆ, ਤੇ ਬਿਜ਼ਨਸ ਦੀ ਜਿਹੜੀ ਇੱਕ ਮੇਨ ਐਸੈਟਸ ਉਹਦੇ ਜਿਹੜੇ ਟੀਮ ਮੈਂਬਰ ਹੁੰਦੇ ਆ ਉਹ ਹੁੰਦੇ ਆ, ਕਿਉਂਕਿ ਉਹਦੇ ਸਿਰ 'ਤੇ ਹੀ ਸਾਰਾ ਕੁਝ ਹੁੰਦਾ।
ਹੂੰ ਜੀ।
ਤੇ ਮੈਨੂੰ ਲੱਗਦਾ ਵੀ ਔਰ ਕਰਨਾ ਵੀ ਚਾਹੀਦਾ, ਇੱਕ ਵਧੀਆ ਬਿਜ਼ਨਸਮੈਨ ਜਿਹੜਾ ਉਹੀ ਆ ਜਿਹੜਾ ਆਪ ਤਾਂ ਤੁਰੇ ਹੀ ਤੁਰੇ, ਨਾਲ ਆਪਦੀ ਟੀਮ ਨੂੰ ਤੇ ਆਪਦੇ ਸਾਰਿਆਂ ਨੂੰ ਨਾਲ ਲੈ ਕੇ ਚੱਲੇ ਉਹ। ਤੇ ਉਹ ਕਰਨਾ ਵੀ ਚਾਹੀਦਾ, ਕਿਉਂਕਿ ਉਹ ਵੀ ਤਾਂ ਤੁਹਾਡੇ ਨਾਲ ਹੀ ਜੁੜਿਆ, ਤੁਹਾਡੇ ਲਈ ਉਹ ਖੜੇ ਆ, ਹਨਾ।
ਵਾਹ ਜੀ ਵਾਹ।
ਸੋ ਇੱਕ ਚੰਗੇ ਬਿਜ਼ਨਸ ਦੇ ਤੌਰ 'ਤੇ ਮੇਰਾ ਤਾਂ ਮੇਰੀ ਸੋਚ ਇਹੀ ਆ ਵੀ ਸਾਨੂੰ ਅਸੀਂ ਤੇ ਔਰ ਮੈਂ ਕਦੇ ਫਰਕ ਵੀ ਨਹੀਂ ਜ਼ਾਹਰ ਹੋਣ ਦਿੰਦਾ ਚਾਹੁੰਦਾ ਗਾ।
ਜੀ।
ਸਗੋਂ ਦੀ ਇਹ ਮੇਰੀ ਰਿਸਪੈਕਟ ਬੜੀ ਕਰਦੇ ਆ। ਜੇ ਮੈਂ ਕਈ ਵਾਰ ਲੰਚ ਵੀ ਇਹਨਾਂ ਨਾਲ ਬੈਠ ਕੇ ਕਰਦਾ, ਹਨਾ, ਜਦੋਂ ਮੇਰੇ ਕੋਲ ਟਾਈਮ ਹੁੰਦਾ।
ਹੂੰ ਹੂੰ। ਠੀਕ ਹੈ ਜੀ।
ਇਹ ਮੇਰੇ ਲਈ ਕੁਰਸੀ, ਮੈਂ ਕਹਿ ਦਿੰਦਾ ਯਾਰ ਤੂੰ ਬੈਠ ਕਿਉਂ, ਕੋਈ ਗੱਲ ਨਹੀਂ, ਮੈਂ ਇੱਥੇ ਖੜ੍ਹ ਕੇ ਖਾ ਲੈਂਦਾ ਜਾਂ ਮੈਂ ਦੂਜੀ ਕੁਰਸੀ 'ਤੇ ਬੈਠ ਕੇ ਖਾ ਲੈਂਦਾ।
ਖੜ੍ਹ ਕੇ, ਹਾਂਜੀ ਹਾਂਜੀ।
ਸੋ ਮੈਂ ਆਪਣੇ ਆਪ ਨੂੰ ਪੂਰੇ ਇਸ ਹੱਦ ਤੱਕ ਆਪਣੇ ਨਾਲ ਇਹਨਾਂ ਦੇ ਵਿੱਚ ਹੀ ਮਿਕਸਅਪ ਹੋ ਕੇ ਰਹਿਣਾ ਪਸੰਦ ਕਰਦਾ, ਅਤੇ ਮੈਂ ਚਾਹੁੰਦਾ ਵੀ ਨਹੀਂ ਵੀ ਇਹ ਚੀਜ਼ 'ਚ ਸਾਡੇ 'ਚ ਗੈਪ ਬਣੇ।
ਬਿਲਕੁਲ।
ਅਤੇ ਇੱਕ ਮੇਰੇ ਪ੍ਰੋਟੋਕੋਲ ਹਿਸਾਬ ਨਾਲ ਮੈਂ ਕਦੇ ਨਹੀਂ ਗੈਪ ਬਣਾਉਂਗਾ ਤੇ ਚਾਹੀਦਾ ਵੀ ਨਹੀਂਗਾ, ਕਿਉਂਕਿ ਅਸੀਂ ਇਸ ਐਜ਼ ਅ ਡੈਮੋਕ੍ਰੇਸੀ ਕੰਟਰੀ ਦੇ ਵਿੱਚ ਰਹਿੰਦੇ ਹਾਂ, ਸਾਰੇ ਅਸੀਂ ਇਕੁਅਲ ਹੀ ਹਾਂ।
ਜੀ। ਹੂੰ ਹੂੰ ਬਿਲਕੁਲ।
ਤੇ ਔਰ ਮੈਂ ਇਹਨਾਂ ਨੂੰ ਕਹਿਣਾ ਵੀ ਆ, ਜੇ ਮੈਂ ਇੱਕ, ਚਲੋ ਠੀਕ ਆ, ਤੁਸੀਂ ਮੈਨੂੰ ਇਸ ਕਹਿੰਦੇ ਵੀ ਮੈਂ ਸ਼ੁਰੂਆਤ ਕੀਤੀ ਆ, ਬਟ ਮੈਂ ਜੇ ਕੀਤੀ ਆ ਤੇ ਪਰ ਯਾਰ ਮੈਂ ਕੀਤੀ ਵੀ ਤਾਂ ਤੁਹਾਡੇ ਨਾਲ ਹੀ ਆ, ਹਨਾ?
ਹੂੰ ਹੂੰ
ਤੇ ਮੈਂ ਉਸ ਚੀਜ਼ ਨੂੰ ਕਦੇ ਉਹ ਫਰਕ ਨਹੀਂ ਪੈਣ ਦੇਣਾ ਚਾਹੁੰਦਾ ਗਾ।
ਜੀ।
ਮੈਂ ਆਪਣੇ ਆਪ ਨੂੰ ਇਹਨਾਂ ਦੇ ਵਿੱਚ ਹੀ ਸਮਾ ਕੇ ਰੱਖਣਾ ਚਾਹੁੰਦਾ ਬਸ।
ਜੀ, ਕਿਆ ਬਾਤ ਹੈ।
ਮੇਰਾ ਇੱਕ
ਸੋ ਬੜੀ ਸੋਹਣੀ ਗੱਲ ਕਹੀ ਹੈ। ਸੋ ਵੱਡਾ ਬੰਦਾ ਉਹੀ ਹੁੰਦਾ ਜਿਹੜਾ ਛੋਟਿਆਂ ਨੂੰ ਕਦੇ ਛੋਟਾ ਨਾ ਮਹਿਸੂਸ ਹੋਣ ਦੇਵੇ।
ਜੀ ਬਿਲਕੁਲ।
ਜੀ ਬਿਲਕੁਲ। ਸੋ ਭਾਜੀ ਹੁਣਾਂ ਦੇ ਨਾਲ ਆਪਾਂ ਗੱਲਬਾਤ ਕੀਤੀ ਹੈ। Akal Group ਜਿਹੜਾ ਅੱਜ ਸਾਡੇ ਨਾਲ ਮੌਜੂਦ ਸੀ, ਸਾਰੀ ਸਮੁੱਚੀ ਦੀ ਸਮੁੱਚੀ ਟੀਮ ਸਾਡੇ ਨਾਲ ਸੀਗੀ, ਭਾਜੀ ਬਲਤੇਜ ਹੁਣੀ, ਸੋ ਭਾਜੀ ਸੁੱਖ ਹੁਣੀ ਸਾਡੇ ਨਾਲ ਸੀ, ਸੁੱਖ ਸਹੋਤਾ ਸਾਹਿਬ। ਸੋ ਇਹਨਾਂ ਦਾ ਬਹੁਤ ਆਪਾਂ ਧੰਨਵਾਦ ਕਰਦੇ ਹਾਂ ਕਿ ਸਾਡਾ ਪ੍ਰੋਗਰਾਮ ਸਫਰਨਾਮਾ, ਅਕਸਰ ਤੁਸੀਂ ਇਹਨੂੰ ਪੋਡਕਾਸਟ ਦੇ ਰਾਹੀਂ ਸਟੂਡੀਓ 'ਚੋਂ ਦੇਖਦੇ ਹੋ, ਪਰ ਅੱਜ ਅਸੀਂ ਪੋਡਕਾਸਟ ਨੂੰ ਗਰਾਊਂਡ ਲੈਵਲ ਤੇ ਲੈ ਆਏ ਹਾਂ, ਸਿਰਫ ਇਹ ਦੱਸਣ ਦੇ ਲਈ ਕਿ ਗਰਾਊਂਡ ਲੈਵਲ ਤੇ ਸਫਰਨਾਮੇ ਦੀ ਹਕੀਕਤ ਕੀ ਹੈ। ਸੋ ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ। ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ,
Khalsa,
ਜੀ
ਸਪੈਸ਼ਲੀ ਜਿਹੜਾ ਦਾ ਟਾਈਮ ਪੰਜਾਬ ਦੇ ਟਾਕਸ
thank you so
ਜੀ ਜੀ ਜੀ
ਤੇ ਤੁਸੀਂ ਹਰਮਨ ਬਹੁਤ ਤੁਸੀਂ ਵੀ ਸੇਵਾਵਾਂ ਬਹੁਤ ਦੇ ਰਹੇ ਆ ਵੀ ਤੁਸੀਂ ਵੀ ਇਸ ਵੇਲੇ ਬੜੀ ਚੜ੍ਹਦੀ ਕਲਾ 'ਚ ਆ, ਤਾਂ ਸਾਨੂੰ ਤੁਹਾਡੇ ਵਰਗੇ ਵੀ ਜਾਣੀ ਕਿ ਇਹੋ ਜਿਹੇ ਵਧੀਆ ਸੁਚਾਰੂ ਤੇ ਸੂਝਵਾਨ ਬੰਦੇ ਦੀ ਲੋੜ ਹੈ ਜੀ ਇੱਥੇ।
ਹਾਂਜੀ ਜੀ ਹਾਂਜੀ ਜੀ, ਗੁਰੂ ਮਹਾਰਾਜ ਸਮੱਤ ਬਖਸ਼ਣ ਜੀ।
thank you ਤੁਹਾਡਾ ਵੀ ਬਹੁਤ ਬਹੁਤ ਆਉਣ ਤੇ।
ਜੀ
thank you so much again ਤੁਹਾਡਾ ਪੰਜਾਬ ਟਾਕ ਦਾ, ਜਿਹੜੇ ਅੱਜ ਟਾਈਮ ਕੱਢ ਕੇ ਸਾਡੇ ਕੋਲ ਇੱਥੇ ਆਏ ਤੇ ਸਾਡੇ ਨਾਲ ਬਹੁਤ ਸਾਰੀਆਂ ਸਾਡੀਆਂ ਗੱਲਾਂ ਬਾਤਾਂ ਸਾਡੇ ਨਾਲ ਸਾਂਝੀਆਂ ਕੀਤੀਆਂ।
ਜੀ ਜੀ
ਸੋ ਮੈਂ ਸਾਰੀ ਤੁਹਾਡੀ ਪੰਜਾਬ ਟਾਕ ਦੀ ਸਮੁੱਚੀ team the thank you so much ਕਰਦਾ ਅਗੇਨ, ਤੇ ਅਸੀਂ ਫਿਰ ਵੀ ਇੱਕ ਦੂਜੇ ਨਾਲ ਮਿਲਦੇ ਵਰਤਦੇ ਹੀ ਰਹਿਣਾ।
ਜੀ ਜੀ ਭਾਜੀ, ਬਿਲਕੁਲ।
ਤੇ ਬਾਕੀ ਸਾਰਿਆਂ ਨੂੰ ਜੀ ਆਇਆਂ ਨੂੰ, ਤੇ ਸਾਰੀ ਪਬਲਿਕ ਜੋ ਵੀ ਸਰੋਤੇ ਸੁਣਦੇ ਆ ਮੇਰਾ, ਉਹਨਾਂ ਨੂੰ ਬਹੁਤ ਬਹੁਤ thank you and ਨਮਸਕਾਰ।
ਜੀ
Thank you, thank you.
ਜੀ। So Akal group, ਸੋ ਅਕਾਲ ਦੇ ਨਾਂ ਦੇ ਉੱਤੇ ਜਿਹੜਾ ਇਹ ਬਿਜ਼ਨਸ ਹੈ ਜੀ, ਅਕਾਲ ਪੁਰਖ ਪਰਮਾਤਮਾ ਤੋਂ ਭੈ ਦੇ ਵਿੱਚ ਰਹਿ ਕੇ ਬਾਈ ਉਹਨਾਂ ਨੇ ਸਾਰੀ ਗੱਲ ਦੱਸੀ ਹੈ ਵੀ ਕਿਸ ਤਰੀਕੇ ਦੇ ਨਾਲ ਸ਼ੁਰੂ ਤੋਂ ਕੰਮ ਕਰਦੇ ਆ, ਤੇ ਇਹਨਾਂ ਦੀ ਤਾਕਤ ਇਹੀ ਹੈ ਵੀ ਇਕੱਠੇ ਹੈ, ਚਾਹੇ EMPLOYEE ਨੇ ਚਾਹੇ EMPLOYER ਨੇ। ਸੋ ਸਫਰਨਾਮਾ ਪ੍ਰੋਗਰਾਮ ਦੇ ਵਿੱਚ ਅਸੀਂ ਮੁੜ ਤੁਹਾਡੇ ਨਾਲ ਸ਼ਿਰਕਤ ਤੁਹਾਡੇ ਰੂਬਰੂ ਕਰਦੇ ਰਵਾਂਗੇ। ਇਸ ਪ੍ਰੋਗਰਾਮ ਨੂੰ ਤੁਹਾਡੇ ਰੂਬਰੂ ਹੋਰ ਸਟੋਰੀਆਂ, ਹੋਰ ਸਫਰਨਾਮਾ ਦੇ ਵਿੱਚ ਅਸੀਂ ਸ਼ਖਸੀਅਤਾਂ ਨੂੰ ਲੈ ਕੇ ਆਉਂਦੇ ਰਵਾਂਗੇ। ਤਦ ਤੱਕ ਲਈ ਮੈਨੂੰ ਹਰਮਨਪ੍ਰੀਤ ਸਿੰਘ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।